Waheguru Ji Ka Khalsa, Waheguru Ji Ki Fateh ਜੀ। ਆਓ ਅੱਜ ਮੇਰੀ ਇਸ ਕਿਤਾਬ ਜਪੁ ਜੀ ਸਾਹਿਬ ਦੇ, ਜਿਹਦੇ ਵਿੱਚ ਕੱਲੇ ਕੱਲੇ ਸ਼ਬਦਾਂ ਦੇ ਅਰਥ ਬੜੇ ਗਹਿਰੇ ਅਰਥ ਨੇ ਤੇ ਰਹੱਸ ਦੱਸੇ ਨੇ, ਉਸ ਬਾਰੇ ਗੱਲ ਕਰਦੇ ਹਾਂ ਜੀ। ਤੇ ਅੱਜ ਆਪਾਂ ਪੇਜ ਨੰਬਰ ਜਿਹੜਾ ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਆਪਾਂ ਕੱਲੇ ਕੱਲੇ ਸ਼ਬਦ ਦੇ ਜਿਹੜੇ ਰਹੱਸ ਨੇ ਉਹ ਦੱਸਣੇ ਨੇ। ਇਹਦੇ ਉੱਪਰ ਜਿਹੜਾ ਜਪ ਸ਼ਬਦ ਹੈ ਉਸ ਦੇ ਬਹੁਤ ਡੂੰਘੇ ਤੇ ਪੁਰਾਣੇ ਵਿਚਾਰ, ਗੁਰਬਾਣੀ ਅਨੁਸਾਰ ਵਿਚਾਰ, ਮਨੂ ਸਮ੍ਰਿਤੀਆਂ ਵਿੱਚ ਵਿਚਾਰ ਜਿਹੜੇ ਨੇ ਜਾਂ ਹੋਰ ਪੁਰਾਤਨ ਵਿੱਚ ਆਏ ਨੇ ਕਿ ਜਪ ਸ਼ਬਦ ਕੀ ਹੈ ਜੀ। ਜਪ ਸ਼ਬਦ ਬੜਾ ਹੀ ਗਹਿਰਾ ਹੈ ਜੀ, ਇਹਦੇ ਅਰਥ ਬੜੇ ਗਹਿਰੇ ਨੇ, ਪਰ ਤਿੰਨ ਖਾਸ ਇਸ ਦੇ ਅਰਥ ਨਿਕਲਦੇ ਨੇ। ਵੈਸੇ ਤਾਂ ਜੇ ਸਿੱਧਾ ਜਪ ਨੂੰ ਆਪਾਂ ਸਮਝਿਆ ਜਾਵੇ ਤਾਂ ਇਹ ਬਾਣੀ ਦਾ ਨਾਮ ਹੈ ਜੀ, ਠੀਕ ਹੈ, ਕਿਉਂਕਿ ਮੂਲ ਮੰਤਰ ਗੁਰਪ੍ਰਸਾਦੇ ਤੱਕ ਮੁੱਕ ਗਿਆ ਸੀਗਾ। ਉਸ ਤੋਂ ਬਾਅਦ ਜਪ ਜਿਹੜਾ ਸ਼ਬਦ ਆਇਆ, ਜਿਹੜਾ ਬਾਣੀ ਦਾ ਨਾਮ ਹੈ, ਤੇ ਇਸ ਤੋਂ ਬਾਅਦ ਸ਼ਲੋਕ ਆ ਜਾਂਦਾ ਜੀ, ਆਦ ਸੱਚ ਜੁਗਾਦ ਸੱਚ ਹੈ ਭੀ ਸੱਚ Nanak ਹੋਸੀ ਭੀ ਸੱਚ। ਤੇ ਉਸ ਤੋਂ ਬਾਅਦ ਨੰਬਰ ਇੱਕ ਆ ਜਾਏਗਾ ਜੀ, ਉਹ ਪਹਿਲਾ ਸ਼ਲੋਕ ਆਏਗਾ, ਉਸ ਤੋਂ ਬਾਅਦ ਪਹਿਲੀ ਪੌੜੀ ਆਏਗੀ ਸੂਚੀ ਸੋਚਣਾ ਹੋਵੇ, ਠੀਕ ਹੈ ਜੀ। ਤੇ ਇਹ ਜਪ ਪਹਿਲਾਂ ਤਾਂ ਇਹ ਇਹਦੇ ਅਰਥ ਹੁੰਦੇ ਨੇ ਜੀ ਕਿ ਇਹ ਬਾਣੀ ਦਾ ਨਾਮ ਹੈ। ਜਿਵੇਂ ਪੰਦਰਾਂ ਅੰਗ ਦੇ ਉੱਪਰ Guru Granth ਸਾਹਿਬ ਵਿੱਚ ਸੋਦਰ ਦੀ ਬਾਣੀ ਹੈ, ਜਿਹਨੂੰ ਆਪਾਂ ਰਹਿਰਾਸ ਸਾਹਿਬ ਵੀ ਕਹਿ ਦਿੰਦੇ ਹਾਂ ਜੀ, ਠੀਕ ਹੈ। ਉਸ ਤੋਂ ਬਾਅਦ ਜਿਵੇਂ ਸੁਖਮਨੀ ਸਾਹਿਬ ਮਹੱਲਾ ਪੰਜਵਾਂ ਹੈ ਜੀ, ਅੰਗ ਜਿਹੜਾ ਦੋ ਸੌ ਬਾਹਠ ਵਿੱਚ, ਜਿਹਨੂੰ ਆਪਾਂ ਪਿਆਰ ਨਾਲ ਸੁਖਮਨੀ ਸਾਹਿਬ ਵੀ ਕਹਿ ਦਿੰਦੇ ਹਾਂ, ਪਰ ਉਹ ਹੈ ਜੀ ਗੌੜੀ ਰਾਗ ਵਿੱਚ ਸੁਖਮਨੀ ਮਹੱਲਾ ਪੰਜਵਾਂ ਹੈ, ਪਿਆਰ ਨਾਲ ਆਪਾਂ ਸੁਖਮਨੀ ਸਾਹਿਬ ਕਹਿ ਦਿੰਦੇ ਹਾਂ। ਉਵੇਂ ਇਹ ਬਾਣੀ ਦਾ ਨਾਮ ਜਪ ਹੈ ਜੀ, ਪਿਆਰ ਨਾਲ ਇਸ ਨੂੰ ਜਪੁ ਜੀ ਸਾਹਿਬ ਕਹਿ ਦਿੰਦੇ ਹਾਂ, ਠੀਕ ਹੈ। ਤੇ ਇਸ ਜਪ ਬਾਣੀ ਨੂੰ ਭਾਈ ਗੁਰਦਾਸ ਜੀ ਨੇ ਆਪਣੀ ਵਾਰਾਂ ਵਿੱਚ ਜਾਪ ਸਾਹਿਬ ਵੀ ਕਿਹਾ ਗਾ, ਜਿਵੇਂ ਅੰਮ੍ਰਿਤ ਵੇਲੇ ਜਾਪ ਉਚਾਰਾ, ਜਿਹੜੇ ਕਿ ਪਹਿਲੀ ਵਾਰੀ ਵਾਰ ਆ ਜਿਹੜੀ ਭਾਈ ਗੁਰਦਾਸ ਜੀ ਦੀ, ਉਸ ਵਿੱਚ ਤੁਸੀਂ ਦੇਖ ਸਕਦੇ ਹੋ। ਤੇ ਹੁਣ ਅਰਥ ਹੈ ਕਿ ਜੀ ਜਪ ਜਾਂ ਜਾਪ ਦੇ ਅਰਥ ਕੀ ਹਨ, ਠੀਕ ਹੈ। ਜੇਕਰ ਜਾਪ ਦੇ ਜਾਂ ਜਪ ਦੇ ਅਰਥ ਦੇਖਿਆ ਜਾਵੇ, ਉਹ ਹਨ ਜੀ ਕਿਸੇ ਚੀਜ਼ ਨੂੰ ਵਾਰ-ਵਾਰ ਉਚਾਰਨ ਕਰਨਾ, ਕਿਸੇ ਚੀਜ਼ ਨੂੰ ਜਪਣਾ, ਕਿਸੇ ਚੀਜ਼ ਨੂੰ ਸਿਮਰਨ ਕਰਨਾ, ਪੂਜਾ ਕਰਨੀ ਜਾਂ ਕਿਸੇ ਮੰਤਰ ਨੂੰ ਉਚਾਰਨ ਕਰਨਾ, ਉਹਨੂੰ ਜਪ ਕਹਿ ਦਿੰਦੇ ਆ। ਤੇ ਇੱਥੇ ਅਰਥ ਇਹਦੇ ਹੈ ਕਿ ਇਹ Guru Nanak ਦੀ ਬਾਣੀ ਹੈ ਜਿਸ ਨੂੰ ਅਸੀਂ ਵਾਰ-ਵਾਰ ਮੰਤਰ ਦੀ ਤਰ੍ਹਾਂ ਜਪਣਾ ਹੈ, ਭਾਵ ਸਮਝਣਾ ਹੈ, ਠੀਕ ਹੈ। ਕਿਉਂ ਸਮਝਣਾ ਜ਼ਰੂਰੀ ਹੈ ਫਿਰ ਦੱਸਦਾ। ਇਸ ਵਿੱਚ ਮਾਨਸਿਕ ਰੋਗਾਂ ਜਿਹੜੇ ਬੰਦੇ ਨੂੰ ਲੱਗੇ ਹੋਏ ਨੇ ਅੱਜ ਕੱਲ੍ਹ, ਉਸ ਤੋਂ ਛੁਟਕਾਰਾ ਹੈ ਤੇ ਉਸ ਪ੍ਰਭੂ ਪਰਮਾਤਮਾ ਦੇ ਨਾਲ ਸਾਂਝ ਹੈ। ਇਸ ਲਈ ਇਹ ਮੰਤਰ ਨੂੰ ਵਾਰ-ਵਾਰ ਜਪਣਾ ਹੈ, ਇਸ ਲਈ ਇਸ ਦਾ ਨਾਮ। ਹੁਣ ਤੁਸੀਂ ਇਹ ਸੋਚੋ ਕਿ Guru Nanak ਕਿੰਨੀ ਸੁਲਝੀ ਹੋਈ ਰੂਹ ਹੋਣਗੇ, ਕਿੰਨੀ ਪਹੁੰਚੀ ਹੋਈ ਰੂਹ ਹੋਣਗੇ ਕਿ ਉਹਨਾਂ ਨੇ ਇਸ ਪਹਿਲੀ ਬਾਣੀ ਦਾ ਨਾਮ ਹੀ ਜਪ ਰੱਖ ਦਿੱਤਾ ਕਿ ਇਸ ਚੀਜ਼ ਨੂੰ ਵਾਰ-ਵਾਰ ਸਮਝ, ਪੜ੍ਹ। ਤੇ ਇਸ ਵਿੱਚ ਜਿਹੜਾ ਕਿ ਜਿੰਨੀ ਕੁ ਪ੍ਰਮਾਤਮਾ ਨੇ ਮੈਨੂੰ ਸਮਝ ਬਖਸ਼ੀ ਹੈ ਤੇ ਬਾਣੀ ਨੂੰ ਪੜ੍ਹਨ ਤੋਂ ਬਾਅਦ ਮੈਂ ਇਸ ਦੇ ਤਿੰਨ ਹਿੱਸੇ ਕੀਤੇ ਨੇ ਜਪੁ ਜੀ ਸਾਹਿਬ ਜਪ ਅਰਥ ਦੇ, ਕਿ ਪਹਿਲਾਂ ਮੰਤਰ ਨੂੰ ਗਾਉਣਾ ਹੈ, ਜਿਹੜਾ ਸ਼ਬਦ ਆਉਂਦਾ ਗਾਵੀਐ ਸੁਣੀਐ ਮਨ ਰਖੀਐ ਭਾਉ, ਪਹਿਲਾਂ ਗਾਉਣਾ ਹੈ ਜੀ, ਫਿਰ ਸੁਣਨਾ ਹੈ ਤੇ ਸਮਝਣ ਤੋਂ ਬਾਅਦ ਸੁਰਤ ਵਿੱਚ ਸਮਾਉਣਾ ਹੈ। ਇਹ ਤਿੰਨ ਰਹੱਸ ਪਹਿਲਾਂ ਦੱਸੇ ਨੇ। ਭਾਵ ਜਪੁ ਜੀ ਸਾਹਿਬ ਦੇ ਪਦਾਂ ਨੂੰ, ਪੰਕਤੀਆਂ ਨੂੰ ਸਮਝ, ਪੜ੍ਹਨ ਤੋਂ ਬਾਅਦ ਬੁੱਧੀ ਰਾਹੀਂ ਸਮਝ ਕੇ ਆਪਣੀ ਸੁਰਤ ਦੇ ਵਿੱਚ ਸਮਾ ਲੈਣਾ, ਭਾਵ ਸਮਝ ਲੈਣਾ, ਠੀਕ ਹੈ। ਉਸ ਤੋਂ ਬਾਅਦ ਜਿਹੜੇ ਪੁਰਾਤਨ, ਜਿਵੇਂ ਆਪਾਂ ਮਨੂ ਸਮ੍ਰਿਤੀਆਂ ਦੀ ਗੱਲ ਕਰੀਏ, ਮੱਧਕਾਲ ਵਿੱਚ ਭਗਤਾਂ ਦੀ ਗੱਲ ਕਰੀਏ, ਮਨੂ ਸਮ੍ਰਿਤੀ ਦੀ ਇੱਕ ਕਿਤਾਬ ਦੇ ਵਿੱਚ ਜਿਹੜਾ ਜ਼ਿਕਰ ਆਉਂਦਾ ਹੈ ਉਹ ਤਿੰਨ ਤਰ੍ਹਾਂ ਦੇ ਜਪ ਦਾ ਜ਼ਿਕਰ ਕਰਦਾ ਹੈ, ਜਿਵੇਂ ਵਾਚਿਕ ਜਪ, ਉਪਾਂਸ਼ੂ ਜਪ ਤੇ ਮਾਨਸ ਜਪ। ਜਿਹੜਾ ਵਾਚਿਕ ਜਪ ਆ ਉਹ ਕਿਸੇ ਚੀਜ਼ ਨੂੰ ਉੱਚੀ ਉੱਚੀ ਬੋਲਣਾ, ਪੜ੍ਹਨਾ, ਜਿਵੇਂ ਆਪਾਂ ਪਹਿਲਾਂ ਕਿਹਾ ਸੀ ਮੂਲ ਮੰਤਰ ਬੋਲ ਕੇ ਪੜ੍ਹਨਾ, ਇੱਕ ਓੰਕਾਰ, ਠੀਕ ਹੈ, ਜਿਹੜੇ ਜਿਸ ਵਿੱਚ ਤੁਹਾਡੇ ਬੁੱਲ ਹਿਲਦੇ ਹੋਣ, ਤੁਹਾਡੀ ਜਿਹੜੀ ਆਵਾਜ਼ ਆ ਉਹ ਸੁਣਦੀ ਹੋਵੇ। ਜਦੋਂ ਤੁਹਾਡੀ ਆਵਾਜ਼ ਸੁਣਦੀ ਹੋਵੇ ਉਸ ਨੂੰ ਜਿਹੜਾ ਹੈ ਵਾਚਿਕ ਜਪ ਕਿਹਾ ਜਾਂਦਾ, ਕਿ ਇਹ ਬੋਲਿਆ ਗਿਆ, ਵਾਚਿਆ ਗਿਆ, ਠੀਕ ਹੈ। ਉਸ ਤੋਂ ਬਾਅਦ ਹੈ ਜੀ ਉਪਾਂਸੂ ਜਪ ਜਾਂ ਕਾਇਕ ਜਪ ਕਿਹਾ ਜਾਂਦਾ, ਜਿਹੜਾ ਕਿ ਬਹੁਤ ਹੌਲੇ ਹੌਲੇ ਬੜੀ ਧੀਮੀ ਆਵਾਜ਼ ਦੇ ਨਾਲ, ਕਈ ਵਾਰ ਜਦੋਂ ਆਪਾਂ ਨੂੰ ਕਿਸੇ ਦੇ ਬੁੱਲ ਦੁਖਦੇ ਬੋਲਦੇ ਸੁਣਦੇ ਨੇ, ਜਿਵੇਂ ਬੈਠੇ ਹੁੰਦੇ ਆਪਾਂ ਕਰਦੇ ਹੁੰਦੇ ਹਾਂ, ਕਈ ਵਾਰ ਸਿਰਫ ਉਹ ਆਵਾਜ਼ ਹੀ ਹੈ ਜਿਹੜੀ ਇੱਕ ਸਾਹ ਦੀ ਆਵਾਜ਼, ਫਸ ਫਸ ਦੀ ਆਵਾਜ਼ ਹੀ ਆਉਂਦੀ ਹੈ, ਆਪਾਂ ਨੂੰ ਇੰਨਾ ਪਤਾ ਨਹੀਂ ਲੱਗਦਾ ਕਿ ਬੰਦਾ ਕੀ ਪੜ੍ਹ ਰਿਹਾ, ਕੀ ਬੋਲ ਰਿਹਾ, ਕੀ ਗਾ ਰਿਹਾ, ਤੇ ਸਾਨੂੰ ਸੁਣਦਾ ਨਹੀਂ ਕੁਛ, ਸਿਰਫ ਜਿਹੜੇ ਬੁੱਲਾਂ ਦੀ ਹਲਚਲ ਸਾਨੂੰ ਨਜ਼ਰ ਆਉਂਦੀ ਹੈ। ਜਿਹੜਾ ਵਾਚਿਕ ਜਪ ਸੀਗਾ ਉਹਦਾ ਧਿਆਨ ਜਿਹੜਾ ਸ਼ਕਤੀ ਦਾ ਜਾਂ ਉਚਾਰਨ ਦੇ ਉੱਪਰ ਕੀਤਾ ਗਿਆ, ਸਹੀ ਉਚਾਰਨ ਹੋਣਾ, ਉਹ ਆਵਾਜ਼, ਸਾਊਂਡ, ਧੁਨੀ ਦੇ ਉੱਪਰ ਕੀਤਾ ਗਿਆ ਜੀ। ਜਿਹੜਾ ਉਪਾਂਸ਼ੂ ਜਪ ਆ ਇਹ ਜ਼ਿਆਦਾ ਇਸ ਦਾ ਉਚਾਰਨ ਜਿਹੜਾ ਭਾਵਨਾ ਦੇ ਉੱਪਰ ਕੀਤਾ ਗਿਆ ਕਿ ਬੰਦੇ ਦੇ ਅੰਦਰ ਭਾਵਨਾ ਕੀ ਆ, ਠੀਕ ਹੈ। ਇਸ ਤੋਂ ਬਾਅਦ ਜਿਹੜਾ ਮਾਨਸ ਜਪ ਆ ਜਾਂਦਾ, ਇਹਦੇ ਵਿੱਚ ਸਭ ਕੁਛ ਅਚਲ ਰਹਿੰਦਾ, ਭਾਵ ਤੁਹਾਡੇ ਹੋਂਠ, ਤੁਹਾਡੀ ਜੀਭ ਨਹੀਂ ਹਿਲਦੀ। ਇਹ ਮਾਨਸ ਜਪ ਬੰਦੇ ਦੇ ਅੰਦਰ, ਦਿਮਾਗ ਅੰਦਰ ਹੁੰਦਾ, ਜਿੱਥੇ ਇਸ ਨੂੰ ਇੱਕ ਸਮਾਧੀ ਦੀ ਅਵਸਥਾ ਵੀ ਕਿਹਾ ਜਾਂਦਾ। ਜਿਹੜੇ ਹੁਣ ਸਮਾਧੀ ਕਹਿੰਦੇ ਨੇ ਵੀ ਸਮਾਧੀ ਲਾ ਕੇ ਕਿਵੇਂ ਬੈਠਣਾ, ਠੀਕ ਹੈ ਜੀ, ਇਸ ਨੂੰ ਇੱਕ ਸਮਾਧੀ ਦੀ ਵਿਵਸਥਾ ਕਿਹਾ ਜਾਂਦਾ, ਕਿਉਂਕਿ ਪਹਿਲਾਂ ਤੁਸੀਂ ਆਪਾਂ ਉਚਾਰਨ ਕਰਨਾ ਸਿੱਖਿਆ ਸੀ, ਫਿਰ ਦੂਜੇ ਵਿੱਚ ਜਿਹੜਾ ਭਾਵਨਾਵਾਂ ਉੱਪਰ, ਭਾਵ ਅਰਥ ਨੂੰ ਸਮਝਣ ਦੇ ਉੱਪਰ ਜ਼ੋਰ ਦਿੱਤਾ ਸੀ, ਹੁਣ ਉਸ ਅਰਥ ਨੂੰ ਸਮਝ ਕੇ ਮਨ ਵਿੱਚ ਵਸਾਉਣ ਦੇ ਉੱਪਰ ਜ਼ੋਰ ਦਿੱਤਾ। ਇਹਦੇ ਵਿੱਚ ਜ਼ਿਆਦਾਤਰ ਤੁਸੀਂ ਲੋਕ ਬਿਨਾਂ ਹਿੱਲੇ ਜੁਲੇ ਇੱਦਾਂ ਬੈਠੇ ਪਾਓਗੇ, ਜਿਸ ਦੇ ਵਿੱਚ ਜ਼ੁਬਾਨ ਨਹੀਂ ਹਿਲਦੀ, ਜਿਸ ਵਿੱਚ ਬੁੱਲ ਨਹੀਂ ਹਿਲਦੇ। ਜੇ ਕੁਛ ਹਿਲਦਾ ਹੈ ਤਾਂ ਬੰਦੇ ਦੀ ਸੁਰਤ ਹਿਲਦੀ ਹੈ। ਪਹਿਲਾਂ ਦੱਸਿਆ ਸੀ ਆਪਾਂ ਜਦੋਂ ਬਾਣੀ ਪੜ੍ਹਨੀ ਹੈ, ਸੋਚਣਾ ਹੈ ਕਿ ਅਸੀਂ ਆਪਣੀ ਜੋ ਦਿਮਾਗ ਵਿੱਚ ਇਮੇਜ ਬਣਾਈ ਹੈ, ਜਿਵੇਂ ਮੇਰੀ ਇਮੇਜ ਹੈ ਕਿ ਮੈਂ ਅਸਮਾਨ ਦੇ ਵਿੱਚ ਹਾਂ, ਦੂਰ ਦਾ ਦੁਰਾਡੇ ਤਾਰੇ ਟਮਟਮਾ ਰਹੇ ਨੇ, ਮੈਂ ਬੈਠਾ ਅਸਮਾਨ ਦੇ ਵਿੱਚ, ਮੇਰਾ Guru Nanak ਮੇਰੇ ਨਾਲ ਬੈਠਾ, ਜਿਸ ਨੇ ਮੇਰੀ ਬਾਂਹ ਪਕੜੀ ਹੈ, ਸ਼ਬਦ Guru Nanak ਦੇ ਨੇ, ਬੋਲ ਮੇਰੇ ਨੇ, ਮੇਰੇ ਸਾਹਮਣੇ ਮੇਰਾ ਰੱਬ, ਮੇਰਾ allah, ਮੇਰਾ ਯਾਰ ਬੈਠਾ।
ਜਿਸ ਦੇ ਨਾਲ ਅਸੀਂ ਸਾਂਝ ਪਾ ਰਹੇ ਹਾਂ, ਠੀਕ ਹੈ, ਉਸ ਦੇ ਨਾਲ ਅਸੀਂ ਸਾਂਝ ਪਾ ਰਹੇ ਹਾਂ, ਪ੍ਰੀਤ ਪਾ ਰਹੇ ਹਾਂ। ਤੇ ਉਵੇਂ ਹੀ ਜਿਹੜਾ ਮਾਨਸ ਜਪ ਹੈ, ਉਸ ਪ੍ਰਭੂ ਪਰਮਾਤਮਾ ਦੇ ਨਾਲ ਪ੍ਰੀਤ ਪੈ ਰਹੀ ਹੈ, ਉਸ ਦੇ ਨਾਲ ਬੈਠ ਕੇ ਮਨ ਦੇ ਅੰਦਰ ਗੱਲਾਂ ਹੋ ਰਹੀਆਂ। ਤੇ ਜਦੋਂ ਮਨ ਅੰਦਰ ਗੱਲਾਂ ਹੋ ਰਹੀਆਂ, ਬਾਹਰ ਜਿਹੜਾ ਸਰੀਰ ਹਿੱਲਦਾ ਨਹੀਂ, ਤੇ ਆਮ ਲੋਕਾਂ ਨੂੰ ਇਹ ਲੱਗਦਾ ਕਿ ਇਹ ਬੰਦਾ ਸਮਾਧੀ ਵਿੱਚ ਚਲੇ ਗਿਆ। ਕਿਉਂ? ਕਿਉਂਕਿ ਤੁਹਾਡਾ ਫੋਕਸ ਜਿਹੜਾ ਹੈ ਉਸ ਪ੍ਰਭੂ ਪਰਮਾਤਮਾ ਦੇ ਨਾਲ ਤੁਹਾਡਾ ਹੋ ਜਾਂਦਾ ਹੈ। ਤੇ ਬਾਹਰ ਕਈ ਵਾਰ ਜੋ ਆਵਾਜ਼ਾਂ ਆਉਂਦੀਆਂ ਨੇ, ਡਿਸਟਰੈਕਸ਼ਨ ਹੁੰਦੀਆਂ ਨੇ, ਜਾਂ ਕਈ ਵਾਰ ਤੁਹਾਨੂੰ ਕੋਈ ਆਵਾਜ਼ ਵੀ ਮਾਰ ਦਿੰਦਾ, ਸਾਨੂੰ ਪਤਾ ਨਹੀਂ ਲੱਗਦਾ, ਕਿਉਂਕਿ ਸਾਡੀ ਜਿਹੜੀ ਸੁਰਤ ਹੈ, ਸਾਡਾ ਜਿਹੜਾ ਧਿਆਨ ਹੁੰਦਾ ਹੈ, ਉਹ ਉਸ ਵੇਲੇ ਪ੍ਰਭੂ ਪਰਮਾਤਮਾ ਵਿੱਚ ਹੁੰਦਾ। ਤੁਸੀਂ ਵੀ ਕਰਕੇ ਦੇਖਿਓ ਜੀ। ਜ਼ਰੂਰੀ ਹੈ ਪਹਿਲਾਂ ਬੋਲਣਾ ਵੀ ਕਿਸੇ ਚੀਜ਼ ਨੂੰ, ਉਸ ਤੋਂ ਬਾਅਦ ਸਮਝਣਾ ਬਹੁਤ ਜ਼ਰੂਰੀ। ਇਸੇ ਲਈ ਮੈਂ ਪਹਿਲਾਂ ਕਿਹਾ ਸੀ, ਬਾਣੀ ਸਿਰਫ ਪੜ੍ਹਨ ਦੇ ਨਾਲ ਹੀ ਨਹੀਂ ਹੈ ਜੀ, ਵਾਰ-ਵਾਰ ਸਾਨੂੰ ਸਮਝਾਇਆ ਗਿਆ। ਪਹਿਲਾਂ ਲੋਕ ਸਿਆਣੇ ਹੁੰਦੇ ਸਨ, ਉਹਨਾਂ ਨੂੰ ਸ਼ਬਦਾਂ ਦੇ ਅਰਥ ਆਉਂਦੇ ਸਨ ਜੀ। ਹੁਣ ਮਾਫ ਕਰਨਾ, ਮੇਰੇ ਵਰਗੇ ਮੂਰਖ ਹੋ ਗਏ। ਅਸੀਂ ਇਹ ਕਰਨ ਲੱਗ ਜਾਂਦੇ ਕਿ ਅਸੀਂ ਇੰਨੇ ਪਾਠ ਕੀਤੇ ਆ, ਸਾਨੂੰ ਇੰਨੇ ਸਾਲ ਪਾਠ ਹੋ ਗਿਆ, ਪਰ ਫਿਰ ਵੀ ਕਦੇ ਸਮਝ ਨਹੀਂ ਪਈ। ਹੁਣ ਇਹ ਰਹੱਸ ਹੀ ਜਾਣਨਾ ਕਿ ਹੁਣ ਵੀ ਅਸੀਂ ਪ੍ਰੀਤ ਪਾ ਲਈ ਉਸ ਪ੍ਰਭੂ ਪਰਮਾਤਮਾ ਨਾਲ। ਤੁਸੀਂ ਵੀ ਕੋਸ਼ਿਸ਼ ਇਹ ਕਰੋ, ਜਦੋਂ ਵੀ ਬਾਣੀ ਸ਼ੁਰੂ ਕਰੀਏ, ਪਹਿਲਾਂ ਸ਼ੁਕਰਾਨੇ ਨਾਲ ਉਸ ਪ੍ਰਭੂ ਪਰਮਾਤਮਾ ਦੇ ਨੇ ਹਉ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤਉ ਸਰਨਾਏ ਜਿਉ, ਮੈਂ ਆਸਾ ਰੱਖੀ ਚਿੱਤ ਮੇ, ਮੇਰਾ ਸਭੋ ਦੁੱਖ ਗਵਾਏ ਜਿਉ। ਮੇਰੇ ਮਾਲਕਾ, ਮੇਰੇ Guru Nanak ਜੀ, ਮੇਰੇ ਰੱਬ ਜੀ, ਕਿਰਪਾ ਕਰਨਾ, ਇਸ ਦੁਨੀਆ ਦੇ ਪਾਪ ਦੂਰ ਕਰਨੇ, ਚੜ੍ਹਦੀ ਕਲਾ 'ਚ। ਫਿਰ ਦੱਸਾਂ ਕਿ ਕਵਚ ਦੇਖ ਲਓ ਕਿ ਇੱਕ ਧਰਤੀ ਦੇ ਉੱਪਰ ਕਵਚ ਹੈ, ਸਾਰਿਆਂ ਨੂੰ ਅਸੀਸਾਂ, ਸਾਰਿਆਂ ਨੂੰ ਅਰਦਾਸਾਂ, ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਕਰਨੀਆਂ। ਜਦੋਂ ਇਹ ਤੁਸੀਂ ਭੇਜੋਗੇ ਨਾ ਦੁਨੀਆ ਵਿੱਚ, ਤੇ ਤੁਹਾਡੇ ਉੱਪਰ ਇਹ ਵਾਈਬ੍ਰੇਸ਼ਨ, ਇਹ ਪੋਜ਼ਿਟਿਵਿਟੀ, ਇਹ ਐਨਰਜੀ ਵਾਪਸ ਆਏਗੀ। ਤੁਹਾਡਾ ਪਿਆਰ ਦੁਨੀਆ ਦੇ ਨਾਲ ਵਧੇਗਾ ਜੀ। ਆਪਣੇ ਆਪ ਹੌਲੀ ਹੌਲੀ ਮਨ ਜਿਹੜਾ ਸੰਤੁਸ਼ਟ ਹੋਣ ਲੱਗ ਜਾਂਦਾ, ਠੀਕ ਹੈ। ਫਿਰ ਜਪ ਵੱਲ ਵਾਪਸ ਆਈਏ, ਮਾਨਸ ਜਪ, ਬੁੱਧੀ ਵਿੱਚ ਹੋਣਾ, ਪਰਮਾਤਮਾ ਦੇ ਨਾਲ ਗੱਲਾਂ ਹੋਣੀਆਂ, ਦੁਨੀਆ ਨੂੰ ਇਹ ਲੱਗਣਾ ਕਿ ਇਹ ਬੰਦਾ ਸਮਾਧੀ ਵਿੱਚ ਬੈਠਾ, ਠੀਕ ਹੈ ਜੀ। ਇਹ ਦੁਨੀਆ ਨੂੰ ਲੱਗਣਾ, ਤੁਹਾਨੂੰ ਪਤਾ ਕਿ ਤੁਸੀਂ ਪਰਮਾਤਮਾ ਨਾਲ ਕੀ ਗੱਲਾਂ ਕਰ ਰਹੇ ਹੋ, ਠੀਕ ਹੈ। ਇਹ ਆਮ ਤਿੰਨ ਜਪ ਨੇ ਜਿਨ੍ਹਾਂ ਦਾ ਗੁਰਬਾਣੀ ਵਿੱਚ ਵੀ ਵੱਖ-ਵੱਖ ਨਾਵਾਂ ਦੇ ਨਾਲ ਆਇਆ, ਪਰ ਤਿੰਨ ਜ਼ਰੂਰੀ ਨੇ, ਠੀਕ ਹੈ। ਇਸ ਤੋਂ ਬਾਅਦ ਜਿਹੜੇ ਲੋਕ ਜਪ ਕਰਦੇ ਨੇ, ਉਹ ਉਹ ਵੀ ਇਸ ਗਿਆਰਾਂ ਚੌਦ੍ਹਵੇਂ ਪੇਜ ਉੱਪਰ ਮੇਰੀ ਇਸ ਪੁਸਤਕ ਵਿੱਚ ਲਿਖੇ ਨੇ, ਜਿਨ੍ਹਾਂ ਵਿੱਚ ਨਿੱਤ ਜਪ ਆ ਜਾਂਦਾ, ਭਾਵ ਜਿਹੜਾ ਰੋਜ਼ ਕੀਤਾ ਜਾਂਦਾ। ਉਸ ਤੋਂ ਬਾਅਦ ਨੈਮਿਤਿਕ ਜਪ ਆ ਜਾਂਦਾ, ਜੋ ਕਿਸੇ ਵਿਸ਼ੇਸ਼ ਤਾਕਤਾਂ ਲਈ ਕੀਤਾ ਜਾਂਦਾ ਜੀ। ਇਹ ਗੁਰਬਾਣੀ ਵਿੱਚ ਨਹੀਂ ਹੈ, ਇਹ ਪੁਰਾਤਨ ਜਿਹੜੀਆਂ ਵਿਧੀਆਂ ਨੇ ਜਾਂ ਜੋ ਲੋਕ ਕਰਦੇ ਆ, ਇਹ ਉਸ ਉਹ ਦੱਸਿਆ ਵੀ ਕਾਹਦੇ ਲਈ ਲੋਕ ਕਰਦੇ ਆ। ਜਿਵੇਂ ਕਾਮਨਾ ਜਪ ਆ ਜਾਂਦਾ, ਵੀ ਲੋਕ ਪਾਠ ਪੂਜਾ ਕਰਦੇ ਆ ਕਿਸੇ ਕਾਮਨਾ ਨੂੰ ਲੈ ਕੇ, ਵੀ ਮੈਨੂੰ ਆਹ ਚੀਜ਼ ਮਿਲ ਜੇ, ਮੈਨੂੰ ਧੀ ਪੁੱਤ ਦੀ ਦਾਤ ਮਿਲ ਜੇ, ਮੈਨੂੰ ਵਧੀਆ ਬਿਜ਼ਨਸ ਮਿਲ ਜੇ, ਜਾਂ ਆਹ ਹੋ ਜੇ ਜਾਂ ਉਹ ਹੋ ਜੇ। ਉਹ ਹਰ ਇੱਕ ਚੀਜ਼ ਕਾਮਨਾ ਹੋ ਜਾਂਦੀ ਆ। ਕਾਮਨਾ ਸਿਰਫ ਮਨੁੱਖੀ ਸਰੀਰ ਲਈ ਨਹੀਂ ਕਿ ਦੂਸਰੇ ਸਰੀਰ ਲਈ ਹੈ। ਕਾਮਨਾ ਦਾ ਜਿਹਨੂੰ ਆਪਾਂ ਕਾਮ ਕਹਿ ਦਿੰਦੇ ਹਾਂ, ਪਰ ਕਾਮ ਜਿਹੜਾ ਹੈ ਇਹ ਕਿਸੇ ਵੀ ਵਸਤੂ ਲਈ ਵੀ ਹੋ ਸਕਦਾ, ਧੀ ਪੁੱਤ ਦੀ ਪ੍ਰਾਪਤੀ ਲਈ ਵੀ ਹੋ ਸਕਦਾ, ਜਾਂ ਮੈਨੂੰ ਸ਼ਾਇਦ ਵਧੀਆ ਪੈਸੇ ਮਿਲ ਜਾਣ ਜਾਂ ਮੇਰਾ ਨਾਮ ਹੋ ਜਾਵੇ, ਠੀਕ ਹੈ। ਇਹ ਸਾਰੀ ਇਹਨੂੰ ਸਾਰੇ ਨੂੰ ਕਿਸੇ ਖਾਸ ਇੱਛਾ ਨੂੰ ਲੈ ਕੇ ਕੀਤੀ ਗਈ ਭਗਤੀ, ਕਿਸੇ ਖਾਸ ਇੱਛਾ ਨੂੰ ਲੈ ਕੇ ਕੀਤਾ ਗਿਆ ਪਾਠ ਪੂਜਾ ਜਿਹੜਾ, ਉਹ ਕਾਮਨਾ ਜਪ ਹੋ ਜਾਂਦਾ ਜੀ। ਇਹ ਤੋਂ ਬਾਅਦ ਨਿਸ਼ਿੱਧ ਜਪ ਹੋ ਜਾਂਦਾ ਜੀ, ਜੋ ਨਿਯਮਾਂ ਦੇ ਵਿਪਰੀਤ ਜਾਂ ਕਿਸੇ ਗਲਤ ਢੰਗ ਦੇ ਨਾਲ ਜਾਂ ਅਸ਼ੁੱਧ ਸੋਚ ਲੈ ਕੇ ਕੀਤਾ ਜਾਂਦਾ ਜੀ। ਉਸ ਤੋਂ ਬਾਅਦ ਪ੍ਰਾਸ਼ਚਿਤ ਜਪ, ਜਿਹੜਾ ਜਦੋਂ ਸਾਡੇ ਕੋਲੋਂ ਕਈ ਵਾਰ ਕੋਈ ਗਲਤੀ ਹੋ ਜਾਂਦੀ ਹੈ, ਪਰਮਾਤਮਾ ਜਾਣਦਾ ਹੈ ਕਿ ਭੁੱਲਣ ਅੰਦਰ ਸਭ ਕੋ ਅਭੁੱਲ ਗੁਰ ਕਰਤਾਰ, ਕਿ ਹਰ ਇੱਕ ਇਨਸਾਨ ਤੋਂ ਚਾਹੇ ਕਿੰਨਾ ਵੀ ਵੱਡਾ ਪਹੁੰਚਿਆ ਹੋਵੇ, ਗਿਆਨੀ ਕਿਉਂ ਨਾ ਹੋਵੇ, ਮਾਫ ਕਰਨਾ ਜੀ, ਹਰ ਇੱਕ ਇਨਸਾਨ ਵਧੀਆ ਢੰਗ ਨਾਲ ਚੱਲਦਾ ਕਿ ਕਿਤੇ ਨਾ ਕਿਤੇ ਜਾ ਕੇ, ਮੈਂ ਪਹਿਲਾਂ ਵੀ ਦੱਸ ਦੇਵਾਂ ਕਿ ਜਦੋਂ ਬੰਦੇ, ਪਹਿਲਾਂ ਵੀ ਆਪਾਂ ਗੱਲ ਕੀਤੀ ਸੀ ਕਿ ਬੰਦੇ ਅੰਦਰ ਜਿਹੜੇ ਪੰਜ ਚੋਰ ਨੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਕਦੇ ਮਰਦੇ ਨਹੀਂ ਜੀ। ਇਹਨਾਂ ਨੂੰ ਰੋਜ਼ ਕਾਬੂ ਕਰਨਾ ਤੇ ਹਰ ਰੋਜ਼ ਜਿਹੜਾ ਲੜਨਾ ਗਾ, ਠੀਕ ਆ, Khalsa ਸੋ ਕਰੇ ਨਿਤ ਜੰਗ, ਜਿਹੜਾ ਕਿਹਦੇ ਨਾਲ ਜੰਗ ਕਰਨੀ ਹੈ ਜੀ? ਅਸੀਂ ਆਪਣੇ ਮਨ ਦੇ ਨਾਲ ਜੰਗ ਕਰਨੀ, ਤਾਂ ਕਿ ਇਹ ਪੰਜੇ ਦੇ ਪੰਜੇ ਚੋਰ ਸਾਡੇ ਕਾਬੂ ਵਿੱਚ ਰਹਿਣ। ਅਸੀਂ ਮਨ ਨੂੰ ਅੱਗੇ ਨਹੀਂ ਲੈ ਕੇ ਤੋਰਨਾ, ਸੁਰਤ ਨੂੰ, ਦਿਮਾਗ ਨੂੰ ਅੱਗੇ ਲੈ ਕੇ ਤੋਰਨਾ, ਦਿਮਾਗ ਦੇ ਹੱਥ ਜਿਹੜੀ ਆ ਕੁੰਡੀ ਫੜਾਉਣੀ ਆ ਤਾਂ ਕਿ ਮਨ ਸਾਡੇ ਪਿੱਛੇ ਰਵੇ। ਜਦੋਂ ਦਿਮਾਗ ਅੱਗੇ ਚੱਲੇਗਾ, ਮਨ ਸਾਡੇ ਪਿੱਛੇ ਪਿੱਛੇ ਰਹੇਗਾ, ਤਾਂ ਅਸੀਂ ਜਿਹੜੇ ਆ ਬਹੁਤ ਸਾਰੇ ਕਰਮ ਕੰਡਾਂ ਤੋਂ, ਬਹੁਤ ਸਾਰੀਆਂ ਚੀਜ਼ਾਂ ਤੋਂ ਬਚ ਜਾਵਾਂਗੇ। ਅੱਜ ਕੱਲ੍ਹ ਹੁੰਦਾ ਵੀ ਇਹ ਹੈ ਕਿ ਕਈ ਮਨੁੱਖ ਪਾਠ ਪੂਜਾ ਭਗਤੀ ਕਰਦੇ ਨੇ, ਫਿਰ ਉਹ ਰਿੱਧੀਆਂ ਸਿੱਧੀਆਂ ਪਿੱਛੇ ਲੱਗ ਜਾਂਦੇ ਨੇ, ਨਾਮ ਹੋ ਜਾਂਦਾ ਵਧੀਆ, ਪਰ ਭਗਤੀ ਕੰਟੀਨਿਊ ਨਹੀਂ ਰਹਿੰਦੀ, ਫਿਰ ਉਹ ਕਾਮ ਦੇ ਵਿੱਚ ਪੈ ਜਾਂਦੇ ਨੇ, ਲੋਭ ਦੇ ਵਿੱਚ ਪੈ ਜਾਂਦੇ ਨੇ। ਇਹੀ ਹੁੰਦਾ ਜੀ। ਮੈਂ ਬਹੁਤ ਕਥਾ ਕਹਾਣੀਆਂ ਵੀ ਸੁਣੀਆਂ, ਕਿਤਾਬਾਂ ਵੀ ਪੜ੍ਹੀਆਂ, ਜਿੱਥੇ ਮਨੁੱਖ ਇਹ ਕਹਿੰਦੇ ਨੇ ਕਿ ਸਾਨੂੰ ਕੋਈ ਗਿਆਨੀ ਮਿਲਿਆ, ਬੜੇ ਵਧੀਆ ਵਿਚਾਰ ਸਨ, ਕਿ ਮੈਂ ਕਿਸੇ ਦੇਹਧਾਰੀ ਨੂੰ ਨਹੀਂ ਸੀ ਮੰਨਦਾ ਅਤੇ ਵਿਚਾਰਾਂ ਨੇ ਮੈਨੂੰ ਇੰਨਾ ਪ੍ਰਭਾਵਿਤ ਕੀਤਾ ਕਿ ਜਦੋਂ ਉਸਦਾ ਆਚਰਣ ਦੇਖਿਆ, ਬੜਾ ਸੱਚਾ ਸੁੱਚਾ ਆਚਰਣ ਸੀ ਬੰਦੇ ਦਾ। ਪਰ ਕੀ ਹੋਇਆ, ਕਹਿੰਦਾ ਦਸ ਪੰਦਰਾਂ ਸਾਲ ਲੰਘ ਗਏ ਅਤੇ ਅਚਾਨਕ ਮੈਨੂੰ ਪਤਾ ਲੱਗਿਆ ਕਿ ਉਹ ਬੰਦਾ ਗਲਤ ਕਰਮ ਕਰਦਾ ਫੜਿਆ ਗਿਆ, ਠੀਕ ਹੈ। ਇਸ ਵਿੱਚ ਕੀ ਹੋਇਆ ਕਿ ਉਹ ਬੰਦਾ ਸ਼ੁਰੂ ਤੋਂ ਗਲਤ ਸੀ? ਨਹੀਂ। ਸਾਡੇ ਨਾਲ ਵੀ ਇਹੀ ਹੁੰਦਾ ਜੀ ਕਿ ਅਸੀਂ ਜਦ ਤੁਹਾਡੇ ਨਾਲ, ਆਪਣੇ ਨਾਲ, ਅਸੀਂ ਆਪਣੇ ਤੇ ਲੈ ਕੇ ਦੇਖੀਏ ਕਿ ਹਰ ਵਕਤ ਬੰਦਾ ਗਲਤ ਨਹੀਂ ਹੁੰਦਾ। ਭਾਵਨਾਵਾਂ ਕਈ ਵਾਰ ਸਹੀ ਹੁੰਦੀਆਂ, ਜਦੋਂ ਟਾਈਮ ਪੈ ਜਾਂਦਾ, ਭਗਤੀ ਕਰਦੇ ਹਾਂ, ਪਾਠ ਪੂਜਾ ਕਰਦੇ ਹਾਂ, ਹਉਮੈ ਅੰਦਰ ਆ ਜਾਂਦੇ ਕਿ ਮੇਰੇ ਵਰਗਾ ਪਾਠ ਕਿਹਨੇ ਕਰਨਾ। ਕਦੇ ਅਸੀਂ ਵੀ ਸੋਚ ਕੇ ਦੇਖੀਏ ਕਿ ਅਸੀਂ ਵੀ ਕਦੇ ਕਿਹਾ ਗਾ ਕਿ ਮੇਰੇ ਵਰਗਾ ਜਿੰਨਾ ਪਾਠ ਕਿਹਨੇ ਕਰਨਾ, ਜਿੰਨਾ ਮੈਂ ਪਾਠ ਕਰ ਲਿਆ। ਬਸ ਇਹ ਹਉਮੈ ਹੀ ਬੋਲਦੀ ਹੈ। ਜਦੋਂ ਇਹ ਆ ਗਿਆ ਕਿ ਮੇਰੇ ਜਿੰਨਾ ਕੰਮ ਕਿਹਨੇ ਕਰਨਾ, ਮੇਰੇ ਜਿੰਨਾ ਪਾਠ ਕਿਹਨੇ ਕਰਨਾ, ਬਸ ਆਹੀ ਚੀਜ਼ ਜਿਹੜੀ ਹੈ ਸਾਨੂੰ ਡੁਬੋ ਕੇ ਬਹਿ ਜਾਂਦੀ ਆ। ਪਰਮਾਤਮਾ ਨੂੰ ਕਹੀਏ, ਮੇਰੇ ਮਾਲਕਾ, ਜੇ ਤੂੰ ਰਹਿਮਤ ਕੀਤੀ, ਜਿੰਨੀ ਤੇਰੀ ਰਹਿਮਤ ਸੀ, ਜਿੰਨੀ ਤੇਰੀ ਨਜ਼ਰ ਸੀ, ਓਨਾ ਕੁ ਪਾਠ ਹੋ ਗਿਆ, ਹੁਣ ਤੂੰ ਇੰਨੀ ਕੁ ਰਹਿਮਤ ਕਰ ਦੇ ਕਿ ਹੁਣ ਮੈਂ ਸਮਝ ਕੇ ਤੇਰੇ ਨਾਲ ਪ੍ਰੀਤ ਪੈ ਜਾਈਏ, ਆਪਣੀ ਸੁਰਤ ਵਿੱਚ ਜਿਹੜੀ ਉਹ ਇਮੇਜ ਬਣਾਈ ਹੈ ਪਰਮਾਤਮਾ ਸਾਹਮਣੇ ਬੈਠ ਕੇ, ਹੁਣ ਉਸ ਨਾਲ ਪ੍ਰੀਤ ਪਾਉਣੀ ਹੈ। ਹੁਣ ਇਹ ਨਹੀਂ ਕਹਿਣਾ ਵੀ ਮੈਂ ਇੰਨੇ ਪਾਠ ਕਰਨੇ ਆ, ਨਾ, ਹੁਣ ਇਹ ਕਹਿਣਾ ਤੇਰੇ ਨਾਲ ਮੇਰੀ ਨਾ ਯਾਰੀ ਬਣ ਆਵੇ। Guru Nanak ਜੀ ਜਿਹੜੇ ਨਾਲ ਬੈਠੇ ਨੇ, ਜਿਨ੍ਹਾਂ ਮੇਰੀ ਬਾਂਹ ਫੜੀ ਆ, ਰਹਿਮਤ ਕਰ ਦਿਓ, ਉਸ ਪਰਮਾਤਮਾ ਦੇ ਨਾਲ ਯਾਰੀ ਪਾ ਦਿਓ। ਸੁਣ ਮਨ ਮਿੱਤਰ ਪਿਆਰਿਆ ਮਿਲ ਵੇਲਾ ਹੈ ਇਹ। ਵਾਪਸ ਆਈਏ ਜੀ ਪ੍ਰਾਸ਼ਚਿਤ ਜਪ ਵਿੱਚ, ਕਿ ਕਈ ਲੋਕ ਕਰਮ ਕਾਂਡਾਂ 'ਚ ਪੈ ਜਾਂਦੇ ਨੇ, ਗਲਤੀਆਂ ਹੋ ਜਾਂਦੀਆਂ ਨੇ, ਉਸ ਗਲਤੀਆਂ ਦਾ ਪ੍ਰਾਸ਼ਚਿਤ ਕਰਨ ਦੇ ਲਈ ਪਾਠ ਪੂਜਾ ਕਰਦੇ ਨੇ, ਠੀਕ ਹੈ। ਅਕਾਲ ਜਪ ਜੀ ਜਿਹੜਾ ਮੌਤ ਦੇ ਡਰ ਤੋਂ ਕੀਤਾ ਜਾਂਦਾ ਕਿ ਮੈਂ ਮਰਾਂ ਨਾ ਜਾਂ ਮੈਨੂੰ ਮੌਤ ਦਾ ਡਰ ਨਾ ਸੰਤਾਵੇ। ਬਹੁਤ ਲੋਕ ਨੇ ਜੀ ਜਿਹੜੇ ਮੌਤ ਤੋਂ ਡਰ ਕੇ ਪਾਠ ਪੂਜਾ ਕਰਦੇ ਨੇ, ਜਾਂ ਨਰਕ 'ਚ ਨਾ ਚਲੇ ਜਾਈਏ ਮੌਤ ਤੋਂ, ਮਰਨ ਤੋਂ ਬਾਅਦ, ਉਹ ਨਰਕ ਤੋਂ ਡਰ ਕੇ ਪਾਠ ਪੂਜਾ ਕਰਦੇ ਨੇ। ਪਰਮਾਤਮਾ ਨਾਲ ਪਿਆਰ ਕਰਨਾ ਤਾਂ ਪਾਠ ਪੂਜਾ ਕਰੋ, ਠੀਕ ਹੈ। Gurbani ਵਿੱਚ ਇੱਕ ਬੜਾ ਪਿਆਰਾ ਸ਼ਬਦ ਆਉਂਦਾ ਜੀ, ਸਾਚ ਕਹੂੰ ਸੁਣ ਲੇਹੁ ਸਭੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਠੀਕ ਹੈ, ਵੀ ਮੈਂ ਸੱਚ ਕਹਿਣਾ ਇਹ ਗੱਲ ਨੂੰ ਸੁਣ ਲਿਓ ਸਾਰੇ ਜਾਣੇ, ਧਿਆਨ ਦੇ ਨਾਲ ਸੁਣ ਲਿਓ। ਇਹ ਗੁਰੂ ਗੋਬਿੰਦ Singh ਜੀ ਦਾ ਸ਼ਬਦ ਹੈ ਜੀ। ਬਾਸ ਕੀਓ ਬਖਿਆਨ ਸੋ ਬੈਠ ਕੇ ਬੈ ਐਸੇ ਹੀ ਐਸੇ ਸੋ ਬੈਸ ਬਤਾਇਓ, ਸਾਚ ਕਹੂੰ ਸੁਣ ਲੇਹੁ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਕਹਿੰਦੇ ਨੇ, ਮਾਫ ਕਰਨਾ ਜੇ ਮੇਰੇ ਤੋਂ ਸ਼ਬਦ ਪੜ੍ਹਨ ਵਿੱਚ ਗਲਤੀ ਹੋ ਜਾਵੇ, ਫਿਰ ਦੱਸ ਦੇਵਾਂ, ਭੁੱਲ ਜਾਣਾ ਬਹੁਤ, ਇਹ ਪਰਮਾਤਮਾ ਵੱਲੋਂ ਰਹਿਮਤ ਵੀ ਹੈ ਕਿ ਚੀਜ਼ ਭੁੱਲ ਜਾਣਾ, ਪਰ ਭਾਵਨਾਵਾਂ ਨੂੰ ਸਮਝਿਓ ਕਿ ਪ੍ਰਭੂ ਪਰਮਾਤਮਾ ਇਹ ਕਹਿੰਦੇ ਵੀ ਜਿੰਨੀ ਮਰਜ਼ੀ ਪਖੰਡ ਕਰਕੇ ਬਹਿ ਜਾ ਵੀ ਮੈਂ ਬਗਲੇ ਵਾਂਗੂ ਭਗਤੀ ਲਾ ਕੇ ਬੈਠਾ, ਇਹ ਪਖੰਡ ਹੈ, ਇਸ ਨਾਲ ਕੁਛ ਨਹੀਂ ਹੋਣਾ। ਇਹ ਡਰ ਕੇ ਨਹੀਂ ਕਰਨਾ, ਇਹ ਨਿੱਤ ਦਾ ਜਪ ਨਹੀਂ ਕਰਨਾ, ਇਹ ਕਦੇ ਵੀ ਇਹ ਨਹੀਂ ਕਰਨਾ। ਜੇ ਕਰਨਾ ਤਾਂ ਉਸ ਪਰਮਾਤਮਾ ਦੇ ਨਾਲ ਪ੍ਰੀਤ ਪਾਉਣ ਲਈ, ਉਸ ਦੇ ਨਾਲ ਸਾਂਝ ਪਾਉਣ ਦੇ ਲਈ, ਉਸ ਦੇ ਨਾਲ ਯਾਰੀ ਪਾਉਣ ਦੇ ਲਈ ਪਾਠ ਪੂਜਾ ਕਰਿਆ ਕਰੋ। ਜਦੋਂ ਵੀ ਕਰਨੀ ਆ, ਚਾਹੇ ਤੁਸੀਂ ਮੂਲ ਮੰਤਰ ਦਾ ਕਰ ਲਓ, ਇੱਕ ਪੌੜੀ ਲੈ ਲਓ, ਗਾ ਕੇ ਪੜ੍ਹ ਲਓ, ਉਸ ਦੇ ਨਾਲ ਪ੍ਰੀਤ ਪਾ ਲਓ। ਪਰਮਾਤਮਾ ਨੂੰ ਪੁੱਛੋ ਵੀ ਮੇਰਾ ਮਾਲਕਾ ਕੀ ਹਾਲਤ ਹੈ, ਠੀਕ ਹੈ। ਹਾਲਾਂਕਿ ਪਰਮਾਤਮਾ ਤਾਂ ਬੇਪਰਵਾਹ ਹੈ, ਪ੍ਰਸੰਨ ਹੈ, ਪਰ ਇੱਕ ਗੱਲਾਂ ਪਾਉਣ ਦੇ ਲਈ ਉਸ ਦੇ ਨਾਲ ਗੱਲਾਂ ਕਰੋ, ਆਪਣੇ ਆਪ ਹੀ ਤੁਹਾਡੀਆਂ ਮਾਨਸਿਕ ਜਿਹੜੀਆਂ ਬਿਮਾਰੀਆਂ ਨਾ ਹਟ ਜਾਣਗੀਆਂ। ਇਹ ਮੈਂ ਆਪਣੇ ਨਿੱਜੀ ਤੌਰ ਦੇ ਐਕਸਪੀਰੀਅੰਸ 'ਤੇ ਕਹਿੰਦਾ ਤੁਹਾਨੂੰ, ਪਰਮਾਤਮਾ ਬੜਾ ਦਿਆਲੂ ਹੈ ਜੀ, ਪਰਮਾਤਮਾ ਬੜਾ ਕਿਰਪਾਲੂ ਹੈ। ਅਸੀਂ ਕਹਿੰਦੇ ਹਾਂ Nanak ਵਿਗਸੈ ਬੇਪਰਵਾਹ, ਬਾਰ-ਬਾਰ ਜਪੁ ਜੀ ਸਾਹਿਬ ਵਿੱਚ ਇਹ ਆਉਂਦਾ ਜੀ। ਆਪਾਂ ਪਹਿਲਾਂ ਵੀ ਪੜ੍ਹ ਕੇ ਹਟੇ ਹਾਂ, ਮੂਲ ਮੰਤਰ ਹੁਣ ਤੱਕ ਪੜ੍ਹਿਆ ਆਪਾਂ। ਨਿਰਭਉ ਨਿਰਵੈਰ, ਨਿਰਵੈਰ ਦਾ ਕੀ ਮਤਲਬ ਹੈ ਜੀ, ਨਿਰਭਉ ਦਾ ਕੀ ਮਤਲਬ ਹੈ? ਠੀਕ ਹੈ, ਪਰਮਾਤਮਾ ਬੜਾ ਦਿਆਲੂ ਹੈ, ਬਸ ਪਿਆਰ ਨਾਲ ਉਸ ਉਸ ਦੇ ਨਾਲ ਸਾਂਝ ਪਾਉਣੀ ਸ਼ੁਰੂ ਕਰੀਏ ਆਪਾਂ, ਠੀਕ ਹੈ। ਅਕਾਲ ਜਪ ਤੋਂ ਬਾਅਦ ਚੱਲ ਜਪ ਆ ਗਿਆ ਜੀ, ਉਹ ਜਿਹੜਾ ਛਲ ਕਪਟ ਲਈ ਕੀਤਾ ਜਾਂਦਾ ਜਾਂ ਕਿਸੇ ਨਾਲ ਧੋਖਾਧੜੀ ਦੇ ਲਈ ਲੋਕ ਪਾਠ ਕਰਦੇ, ਪੂਜਾ ਕਰਦੇ ਆ, ਹਵਨ ਕਰਦੇ ਆ, ਤੁਹਾਨੂੰ ਪਤਾ ਹੀ ਹੋਣਾ ਜੀ। ਭਰਮਰ ਜਪ ਕਾਮ ਦੀ ਪ੍ਰਾਪਤੀ ਲਈ ਕਿ ਮੈਨੂੰ ਉਹ ਮਨੁੱਖ ਜਾਂ ਉਹ ਇਸਤਰੀ ਮਿਲ ਜਾਵੇ, ਠੀਕ ਹੈ, ਮੈਂ ਉਹਨੂੰ ਬੜਾ ਪਿਆਰ ਕਰਦਾ। ਪਿਆਰ ਗਲਤ ਪਾਸੇ ਹੋ ਗਿਆ, ਪਿਆਰ ਮਨੁੱਖ ਨਾਲ ਨਹੀਂ ਕਰਨਾ, ਪਿਆਰ ਉਸ ਪ੍ਰਭੂ ਪਰਮਾਤਮਾ ਨਾਲ ਕਰਨਾ। ਪ੍ਰਭੂ ਪਰਮਾਤਮਾ ਕਿਹਦੇ ਵਿੱਚ ਹੈ? ਸਾਰਿਆਂ ਵਿੱਚ।
ਇਸ ਲਈ ਕਈ ਮੇਰੇ ਵਰਗੇ ਗਲਤ ਪਾਸੇ ਲੈ ਜਾਂਦੇ ਆ ਕਿ ਪਹਿਲਾਂ ਅਸੀਂ ਕਿਸੇ ਜਨਾਨੀ ਨੂੰ ਜਾਂ ਜੇ ਕੋਈ ਔਰਤ ਹੈ ਤਾਂ ਬੰਦੇ ਨੂੰ ਪਿਆਰ ਕਰਨਾ। ਨਹੀਂ, ਇੱਥੇ ਇਹ ਪਿਆਰ ਕਿਸੇ ਬੰਦੇ ਜਾਂ ਔਰਤ ਲਈ ਨਹੀਂ ਹੈ, ਇਹ ਪਿਆਰ ਉਸ ਪ੍ਰਭੂ ਪਰਮਾਤਮਾ ਲਈ ਹੈ। ਠੀਕ ਹੈ ਜੀ, ਇਹ ਗੱਲ ਦਾ ਧਿਆਨ ਰੱਖਿਓ। ਉਸ ਤੋਂ ਬਾਅਦ ਅਖੰਡ ਜਪ ਜਿਹੜਾ ਕਹਿੰਦੇ ਆ ਕਿ ਲਗਾਤਾਰ ਬਿਨਾਂ ਕਿਸੇ ਰੁਕਾਵਟ ਦੇ ਕਰੀ ਜਾਣਾ, ਬੈਠ ਕੇ ਕਰੀ ਜਾਣਾ, ਅਖੰਡ ਭਾਵ ਬਿਨਾਂ ਟੁੱਟ ਤੋਂ, ਠੀਕ ਹੈ। ਉਸ ਤੋਂ ਬਾਅਦ ਪ੍ਰਦਖਣਾ ਜਪ ਜਿਹੜਾ ਕਿਸੇ ਖਾਸ ਜਗ੍ਹਾ ਦੇ ਆਲੇ ਦੁਆਲੇ ਕੀਤਾ ਜਾਂਦਾ ਹੈ। ਇਹ ਕੁਝ ਕੁ ਜਪ ਨੇ ਜੀ। ਇਸ ਤੋਂ ਬਾਅਦ ਵੀ ਹੋਰ ਬਹੁਤ ਸਾਰੇ ਜਪ ਨੇ ਜਿਹੜੇ ਆਏ ਨੇ, ਪਰ ਇਹ ਚੌਦ੍ਹਵੀਂ ਪੌੜੀ ਦੇ ਉੱਪਰ ਆ, ਚੌਦ੍ਹਵੀਂ ਸੌਰੀ ਪੇਜ ਦੇ ਉੱਪਰ ਆ। ਉਸ ਤੋਂ ਬਾਅਦ ਗੁਰਬਾਣੀ ਵਿੱਚ ਜਿਹੜੇ ਨੇ ਜਪ ਨੂੰ ਲੈ ਕੇ ਜਾਂ ਪ੍ਰਭੂ ਪਰਮਾਤਮਾ ਦੀ ਭਗਤੀ ਬੰਦਗੀ ਨੂੰ ਲੈ ਕੇ ਇੱਕ ਸ਼ਬਦ ਆਇਆ ਜੀ, ਪੰਜ ਸੌ ਪੈਂਹਠ ਅੰਗ ਦੇ ਉੱਪਰ ਆ। ਗੁਰੂ ਮਹਾਰਾਜ ਕਹਿੰਦੇ ਨੇ, ਮੁਖੋਂ ਹਰ ਹਰ ਸਭ ਕੋ ਕਰੇ, ਮੁਖੋਂ ਹਰ ਹਰ ਸਭ ਕੋ ਕਰੇ, ਵਿਰਲੇ ਹਿਰਦੇ ਵਸਾਇਆ। ਕਿ ਮੁਖੋਂ ਤਾਂ ਪ੍ਰਮਾਤਮਾ ਨੂੰ ਸਾਰੇ ਜਾਣੇ ਕਰਦੇ ਨੇ, waheguru waheguru, allah ਰਾਮ, ਜਾਂ ਬਾਣੀ ਰੋਜ਼ ਪੜ੍ਹਦੇ ਨੇ, ਕੋਈ ਵਿਰਲਾ ਹੀ ਹੈ ਜਿਹਨੇ ਦਿਲ ਦੇ ਵਿੱਚ ਵਸਾ ਲਿਆ। ਠੀਕ ਹੈ ਜੀ। ਉਸ ਤੋਂ ਬਾਅਦ Nanak ਜਿਨ ਕੈ ਹਿਰਦੇ ਵਸਿਆ, ਹੇ ਮੇਰੇ Nanak ਜੀ, ਹੇ ਮੇਰੇ ਰੱਬ ਜੀ, ਜਿਨ੍ਹਾਂ ਦੇ ਹਿਰਦੇ ਵਿੱਚ ਉਹ ਪ੍ਰਭੂ ਪਰਮਾਤਮਾ ਵਸ ਗਿਆ, ਜਿਨ੍ਹਾਂ ਦੇ ਦਿਮਾਗ ਵਿੱਚ ਉਹ ਪ੍ਰਭੂ ਪਰਮਾਤਮਾ ਵਸ ਗਿਆ, ਮੋਖ ਮੁਕਤ ਤਿਨ ਪਾਇਆ। ਇਸ ਦੁਨੀਆ ਦੇ ਉੱਪਰ ਜਿਹੜੀ ਮੁਕਤੀ ਆ ਉਸ ਪ੍ਰਭੂ ਪਰਮਾ- ਪਰਮਾਤਮਾ ਦੇ ਨਾਲ ਜੁੜ ਕੇ ਉਸ ਮਨੁੱਖ ਨੇ ਪਾ ਲਈ। ਠੀਕ ਹੈ ਜੀ। ਇਸ ਤੋਂ ਬਾਅਦ ਗੁਰਬਾਣੀ ਵਿੱਚ ਤਿੰਨ ਤਰ੍ਹਾਂ ਦੇ ਜਪ ਆਏ ਨੇ। ਇੱਕ ਰੈਗੂਲਰ ਜਪ ਆਇਆ ਜਿਹਨੂੰ ਸਧਾਰਨ ਜਪ ਕਹਿੰਦੇ ਆ, ਫਿਰ ਅਜਪਾ ਜਪ ਆਇਆ, ਉਸ ਤੋਂ ਬਾਅਦ ਲਿਵ ਜਪ ਆਇਆ। ਇਹਨਾਂ ਤਿੰਨਾਂ ਦੇ ਸ਼- ਜਿਹੜੇ ਅਰਥ ਨੇ ਉਹ ਪਹਿਲਾਂ ਵੀ ਆਪਾਂ ਕਰ ਚੁੱਕੇ ਨੇ। ਜਿਹੜੇ ਵਾਚਿਕ ਜਪ, ਉਪਾਂਸ਼ੂ ਜਪ, ਮਾਨਿਕ ਜਪ, ਸਾਨੂੰ ਉੱਦਾਂ ਹੀ ਅ, ਸਧਾਰਨ ਜਪ ਹੁੰਦਾ ਕਿਸੇ ਚੀਜ਼ ਨੂੰ ਬੋਲ ਕੇ ਕਰਨਾ, ਜਿਸ ਦੇ ਉੱਪਰ ਉਚਾਰਨ ਦੇ ਉੱਪਰ ਥੋੜ੍ਹਾ ਜਿਹਾ ਜ਼ੋਰ ਦਿੱਤਾ ਗਿਆ ਕਿ ਸਹੀ ਉਚਾਰਨ ਹੋਵੇ। ਤਾਂ ਹੀ ਕਈ ਵਾਰ ਆਪਾਂ ਦੇਖਿਆ ਕਿ ਕਿਹਾ ਜਾਂਦਾ ਕਿ ਬਾਣੀ ਦਾ ਸਹੀ ਉਚਾਰਨ ਕਰਨਾ ਚਾਹੀਦਾ, ਬਹੁਤ ਜ਼ਰੂਰੀ ਗੱਲ ਹੈ ਜੀ। ਜਦੋਂ ਤੁਸੀਂ ਸਹੀ ਉਚਾਰਨ ਕਰਨਾ ਸਿੱਖ ਜਾਂਦੇ ਹੋ, ਉਸ ਤੋਂ ਬਾਅਦ ਜਿਹੜਾ ਦੂਜਾ ਹੈ ਅਜਪਾ ਜਪ, ਜਿਹੜਾ ਬਿਨਾਂ ਆਵਾਜ਼ ਤੋਂ ਹੁੰਦਾ, ਉਦੋਂ ਥੋੜ੍ਹਾ ਜਿਹਾ ਅਰਥਾਂ ਦੇ ਉੱਪਰ ਜ਼ੋਰ ਜ਼ਿਆਦਾ ਹੁੰਦਾ ਜੀ। ਅ, ਉਦੋਂ ਮੂੰਹ ਦੇ ਵਿੱਚ ਥੋੜ੍ਹੀ, ਪਹਿਲਾਂ ਵੀ ਕਿਹਾ ਸੀ ਕਿ ਹਵਾ ਦੀ ਆਵਾਜ਼ ਜਿਹੜੀ ਸਾਹ ਬਾਹਰ ਨਿਕਲਦਾ ਉਹਦੀ ਫਸ ਫੁਸ ਦੀ ਆਵਾਜ਼ ਸੁਣਦੀ ਹੈ। ਉਹ 'ਚ ਕਈ ਵਾਰ ਸਾਨੂੰ ਇਹ ਨਹੀਂ ਪਤਾ ਲੱਗਦਾ ਕਿ ਬੰਦਾ ਕੀ ਬੋਲ ਰਿਹਾ। ਉਹ 'ਚ ਜੋ ਬੋਲਦੇ ਹੁੰਦੇ ਆ ਸਾਡੇ ਕੰਨ ਹੀ ਸੁਣ ਸਕਦੇ ਆ, ਸਾਹਮਣੇ ਵਾਲੇ ਨੂੰ ਸ਼ਾਇਦ ਸਮਝ ਪਵੇ, ਸ਼ਾਇਦ ਨਾ ਪਵੇ। ਠੀਕ ਹੈ। ਉਹ ਜਿਹੜਾ ਹੈ ਅਰਥਾਂ ਦੇ ਉੱਪਰ ਜ਼ੋਰ ਦਿੱਤਾ ਜਾਂਦਾ। ਠੀਕ ਹੈ। ਉਸ ਤੋਂ ਬਾਅਦ ਜਿਹੜਾ ਲਿਵ ਜਪ ਆ, ਲਿਵ ਜਪ ਦੇ ਵਿੱਚ ਨਾ ਜ਼ੁਬਾਨ ਹਿਲਦੀ ਆ, ਨਾ ਬੁੱਲ੍ਹ ਹਿਲਦੇ ਨੇ, ਸਿਰਫ ਦਿਮਾਗ ਦੇ ਵਿੱਚ ਉਸ ਪ੍ਰਭੂ ਪਰਮਾਤਮਾ ਦੇ ਨਾਲ ਗੱਲਾਂ ਹੁੰਦੀਆਂ ਨੇ। ਤੇ ਉਦੋਂ ਭਾਵਨਾ ਦੇ ਉੱਪਰ, ਬਾਣੀ ਨਾਲੋਂ ਵੀ, ਬੋਲ ਨਾਲੋਂ ਵੀ, ਸ਼ਬਦ ਨਾਲੋਂ ਵੀ ਭਾਵਨਾਵਾਂ ਦੇ ਉੱਪਰ ਜਿਹੜਾ ਜ਼ਿਆਦਾ ਜ਼ੋਰ ਦਿੱਤਾ ਗਿਆ ਹੁੰਦਾ ਜੀ, ਠੀਕ ਹੈ। ਇਹ ਤਿੰਨ ਤਰ੍ਹਾਂ ਦੇ ਨੇ, ਇਹਨਾਂ ਦੀਆਂ ਉਦਾਹਰਨਾਂ ਇਹਨਾਂ ਨੂੰ ਵਿਸਥਾਰ ਦੇ ਨਾਲ ਇਸ ਦੇ ਵਿੱਚ ਸਮਝਾਇਆ ਗਿਆ। ਉਸ ਤੋਂ ਬਾਅਦ ਪੰਦਰਵੇਂ ਪੇਜ ਦੇ ਉੱਪਰ ਜਿਹੜੇ ਆ ਬਹੁਤ ਸਾਰੇ ਇਸ ਚੱਪ ਦੇ ਵਿੱਚ ਜਿਹੜੇ ਸਵਾਲ ਆਏ ਨੇ ਕਿ ਸਾਨੂੰ ਪਾਠ ਕਰਨਾ ਚਾਹੀਦਾ, ਜੇ ਸਾਨੂੰ ਬਾਣੀ ਨਹੀਂ ਆਉਂਦੀ ਕੀ ਸਾਨੂੰ ਫਿਰ ਵੀ ਪੜ੍ਹਨੀ ਚਾਹੀਦੀ ਹੈ, ਕੀ ਸਾਨੂੰ ਨਾਮ ਸਿਮਰਨ ਕਰਨਾ ਚਾਹੀਦਾ, ਨਾਮ ਸਿਮਰਨ ਕੀ ਹੈ, ਸਮਾਧੀ ਕੀ ਹੈ, ਜਪ ਕੀ ਹੈ। ਇਹ ਬਹੁਤ ਸਾਰੇ ਅਰਥ ਤੁਹਾਨੂੰ ਆਪਣੇ ਆਪ ਸਮਝ ਪੈ ਜਾਣੇ ਜਦੋਂ ਇਹ ਸਮਝ ਗਏ। ਕਿਉਂ? ਕਿਉਂਕਿ ਕੀ ਸਾਨੂੰ ਪਾਠ ਕਰਨਾ ਚਾਹੀਦਾ, ਪਹਿਲੀ ਗੱਲ, ਪਹਿਲਾ ਸਵਾਲ, ਠੀਕ ਹੈ। ਜ਼ਰੂਰ ਪਾਠ ਜ਼ਰੂਰ ਕਰੋ, ਕਿਉਂਕਿ ਜਿੰਨਾ ਟਾਈਮ ਅਸੀਂ ਪੜ੍ਹਾਂਗੇ ਨਹੀਂ ਜੀ ਕਿਸੇ ਚੀਜ਼ ਨੂੰ, ਫਿਰ ਅਸੀਂ ਸਮਝਾਂਗੇ ਕਿੱਦਾਂ, ਠੀਕ ਹੈ। ਜੇ ਪਾਠ ਸਾਨੂੰ ਨਹੀਂ ਆਉਂਦਾ, ਸੁਣ ਲਓ। ਜਦੋਂ ਕਿਸੇ ਚੀਜ਼ ਨੂੰ ਅਸੀਂ ਪੜ੍ਹਨ ਲੱਗ ਗਏ, ਫਿਰ ਕੀ ਹੋਵੇਗਾ, ਅਸੀਂ ਸਮਝਣਾ ਵੀ ਸ਼ੁਰੂ ਕਰ ਦਾਂਗੇ। ਪੜ੍ਹਨਾ ਪਹਿਲਾ ਪੜਾਅ ਹੈ, ਉਸ ਤੋਂ ਬਾਅਦ ਸਮਝਣਾ ਦੂਜਾ ਪੜਾਅ ਹੈ, ਸਮਝ ਕੇ ਅਮਲ ਕਰਨਾ ਤੀਜਾ ਪੜਾਅ ਹੈ। ਜਦੋਂ ਅਮਲ ਕਰ ਲਿਆ ਫਿਰ ਪਰਮਾਤਮਾ ਦੇ ਨਾਲ ਜੁੜਨਾ ਸੌਖਾ ਹੋ ਜਾਂਦਾ, ਠੀਕ ਹੈ। ਹੁਣ ਤੁਸੀਂ ਦੇਖੋ ਕਿ ਤੁਸੀਂ ਕਿਹੜੇ ਪੜਾਅ 'ਚ ਹੋ। ਤੁਸੀਂ ਸਿਰਫ ਅੱਜ ਤੱਕ ਬਾਣੀ ਨੂੰ ਪੜ੍ਹਦੇ ਹੀ ਆਏ ਹੋ ਜਾਂ ਬਾਣੀ ਨੂੰ ਹੁਣ ਸਮਝ ਕੇ ਜ਼ਿੰਦਗੀ ਵਿੱਚ ਲਾਗੂ ਕਰਨਾ ਸ਼ੁਰੂ ਕਰ ਦਿੱਤਾ ਜਾਂ ਸਮਝਣਾ ਸ਼ੁਰੂ ਕਰ ਦਿੱਤਾ, ਠੀਕ ਹੈ। ਇਕੱਲੇ ਅਰਥ ਨਹੀਂ ਸਮਝਣੇ ਕਿ ਮੈਨੂੰ ਇਹਦੇ ਅਰਥ ਪਤਾ ਬਣੇ ਨਾ, ਭਾਵ ਅਰਥ ਸਮਝੋ, ਉਸ ਪ੍ਰਭੂ ਪਰਮਾਤਮਾ ਦੇ ਨਾਲ ਜਿਹੜਾ ਜੁੜਨਾ ਸ਼ੁਰੂ ਕਰੋ। ਭਾਵ ਅਰਥ ਸਮਝਣਾ ਬਹੁਤ ਜ਼ਰੂਰੀ ਹੈ, ਇਹ ਦੂਸਰਾ ਪੜਾਅ, ਠੀਕ ਹੈ। ਉਸ ਤੋਂ ਬਾਅਦ ਜਦੋਂ ਜਿਹੜੀ ਲਿਵ ਲੱਗ ਗਈ ਜਾਂ ਕਹਿ ਦਈਏ ਸਮਾਧੀ ਵਾਲੀ ਅਵਸਥਾ ਆ ਗਈ, ਠੀਕ ਹੈ, ਉਹ ਤੀਜਾ ਪੜਾਅ ਆਏਗਾ। ਉਦੋਂ ਮੰਨਣਾ ਜੀ, ਉਦੋਂ ਜਿਵੇਂ ਗੁਰੂ ਸਾਹਿਬ ਜਾਂ ਗੁਰੂ ਸਾਹਿਬਾਨ ਦੀ ਵੀ ਜੇ ਆਪਾਂ ਗੱਲ ਨਾ ਕਰੀਏ, ਕਈ ਵਾਰ ਲੋਕ ਗਲਤ ਪਾਸੇ ਲੈ ਜਾਂਦੇ ਕਿ ਗੁਰੂ ਦੇ ਨਾਲ ਤੁਲਨਾ ਕਰਦਾ, ਮਾਫ ਕਰਨਾ ਜੀ। ਗੁਰੂ ਨਾਲ ਵੀ ਬੜੇ Singh ਸਾਹਿਬਾਨ ਸਨ ਜਿਨ੍ਹਾਂ ਨੇ ਸ਼ਹੀਦੀਆਂ ਦਿੱਤੀਆਂ, ਬੰਦ ਬੰਦ ਕਟਵਾਏ, ਖੋਪਰੀਆਂ ਲਹਾਈਆਂ, ਚਰਖੜੀਆਂ ਤੇ ਚੜ੍ਹੇ, ਤਨ ਆਰਿਆਂ ਨੂੰ ਚਰਵਾ ਲਿਆ, ਸਿਰ ਧੜ ਨਾਲੋਂ ਕਰਮ ਕਰਵਾ ਲਵੇ, ਪਰ ਗੁਰੂ ਦੀ ਜਿਹੜੀ ਬਾਣੀ ਸੀ ਉਸ ਨੂੰ ਨਹੀਂ ਛੱਡਿਆ, ਠੀਕ ਹੈ ਜੀ। ਉਹ ਅਵਸਥਾ ਉਦੋਂ ਹੀ ਬਣਦੀ ਹੈ ਜਦੋਂ ਬਾਣੀ ਨੂੰ ਪੜ੍ਹ ਕੇ, ਸੁਣ ਕੇ, ਸਮਝ ਕੇ ਆਪਣੀ ਜ਼ਿੰਦਗੀ ਵਿੱਚ ਢਾਲਾਂਗੇ। ਜਾਨ ਦੇਣੀ ਦੂਰ ਦੀ ਗੱਲ ਹੈ, ਅੱਜ ਅਸੀਂ ਇੱਕ ਫੁੱਟ ਜ਼ਮੀਨ ਦਾ ਨਹੀਂ ਛੱਡ ਕੇ ਰਾਜੀ, ਅੱਜ ਅਸੀਂ ਦੂਸਰੇ ਨੂੰ ਨੱਪ ਕੇ ਰਾਜੀ ਹਾਂ ਜੀ। ਇਹ ਕਿਉਂ? ਕਿਉਂਕਿ ਬਾਣੀ ਸਮਝੀ ਨਹੀਂ, ਪੜ੍ਹਦੇ ਬਹੁਤ ਨੇ, ਸਮਝੀ ਨਹੀਂ। ਅਸੀਂ ਕਿਸੇ ਨੂੰ ਇੱਕ ਰੋਟੀ ਨਹੀਂ ਦੇ ਕੇ ਰਾਜੀ, ਇੱਕ ਰੁਪਈਆ ਨਹੀਂ ਦੇ ਕੇ ਰਾਜੀ, ਸੌ ਰੁਪਏ ਕਿਸੇ ਦੇ ਚੋਰੀ ਕਰ ਲੈਂਦੇ ਹਾਂ ਜੀ, ਸੌ ਰੁਪਇਆ ਵੱਧ ਲਾ ਦਿੰਦੇ, ਕਈ ਵਾਰ ਲਾਲਚ ਇੰਨਾ ਆ ਜਾਂਦਾ ਕਿ ਮੈਂ ਪ੍ਰੋਫਿਟ ਕਮਾ ਲਾਂ, ਠੀਕ ਹੈ ਜੀ। ਬਾਣੀ ਸਮਝੀ ਨਹੀਂ ਹਜੇ ਤਾਂ ਕਰਕੇ, ਠੀਕ ਹੈ। ਪਰ ਪਰਮਾਤਮਾ ਜਾਣਦਾ ਜੀ। ਆਪਣਾ ਮੈਂ ਆਪਣੀ ਗੱਲ ਕਰਾਂ ਕਿ ਸ਼ੁਕਰਾਨਾ ਮੇਰੇ ਮਾਲਕਾ, ਰਹਿਮਤ ਬਖਸ਼ੀ, ਸੋਝੀ ਬਖਸ਼ੀ। ਤੁਸੀਂ ਆਪਣਾ ਦੇਖਣਾ ਜੀ, ਦੁਨੀਆ ਵਿੱਚ ਕੀ ਹੁੰਦਾ ਇਹ ਨਾ ਦੇਖੋ, ਤੁਸੀਂ ਆਪਣੇ ਵੱਲ ਝਾਤ ਮਾਰੋ ਵੀ ਮੈਂ ਕਿਹੜੀ ਚੀਜ਼, ਕੀ ਮੈਂ ਜ਼ਮੀਨ ਪਿੱਛੇ ਲੜ ਰਿਹਾ, ਕੀ ਮੈਂ ਦਸ ਰੁਪਏ ਕੇ ਪਿੱਛੇ ਕਿਸੇ ਨਾਲ ਲੜ ਰਿਹਾ, ਠੀਕ ਆ। ਕਈ ਵਾਰ ਦਿਲ ਦਿਆਲ ਵੀ ਹੋ ਜਾਂਦਾ, ਕਈ ਵਾਰ ਨਹੀਂ ਵੀ। ਤੁਸੀਂ ਆਪਣੇ ਵੱਲ ਦੇਖੋ। ਅਤੇ ਉਸ ਤੋਂ ਬਾਅਦ ਜਿਹੜਾ ਕਿ ਸਾਨੂੰ ਨਾਮ ਸਿਮਰਨ ਕਰਨਾ ਚਾਹੀਦਾ। ਨਾਮ ਸਿਮਰਨ ਕੀ ਹੈ ਜੀ? ਫਿਰ ਦੱਸ ਦਵਾਂ, ਸਿਮਰਨ ਉਸ ਸਿਮਰਨ ਜਿਵੇਂ ਸਿਮਰਤੀ ਹੈ, ਕਿਸੇ ਚੀਜ਼ ਨੂੰ ਸਿਮਰਨਾ, ਬਾਰ-ਬਾਰ ਪੜ੍ਹਨਾ ਸਿਮਰਨ ਕਿਹਾ ਜਾਂਦਾ। ਜਪ ਵੀ ਉਹੀ ਚੀਜ਼ ਹੈ, ਠੀਕ ਹੈ, ਸਿਮਰਨ ਵੀ ਉਹੀ ਚੀਜ਼ ਹੈ। ਉਸ ਪਰਮਾਤਮਾ ਨੂੰ ਯਾਦ ਰੱਖਣਾ। ਹੁਣ ਸਿਮਰਨ ਇਹ ਨਹੀਂ ਕਿ ਬੈਠ ਕੇ ਬਾਰ-ਬਾਰ ਪੜ੍ਹੀ ਜਾਣਾ, waheguru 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 ਕਰੀ ਜਾਣਾ, ਠੀਕ ਹੈ, ਇਹ ਇੱਥੇ ਤੱਕ ਸੀਮਤ ਨਹੀਂ ਹੈ। ਜਿਵੇਂ ਜਪ ਦੇ ਅਰਥ ਬੜੇ ਗਹਿਰੇ ਨੇ, ਸਿਮਰਨ ਦੇ ਅਰਥ ਬੜੇ ਗਹਿਰੇ ਨੇ। ਸਿਮਰਨ ਹੈ ਕਿਸੇ ਚੀਜ਼ ਨੂੰ ਚੇਤੇ ਕਰਨਾ, ਕਿਸੇ ਚੀਜ਼ ਨੂੰ ਬਾਰ-ਬਾਰ ਸਿਮਰਨਾ। ਪ੍ਰਭੂ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਵੀ ਉਸ ਨੂੰ ਸਿਮਰਨਾ ਹੈ ਜੀ। ਜਦੋਂ ਅਸੀਂ ਵਾਰ-ਵਾਰ ਕਹਿੰਦੇ ਹਾਂ ਵਾਹ ਮੇਰੇ ਮਾਲਕਾ ਸ਼ੁਕਰਾਨਾ, ਤੂੰ ਆਹ ਕਰਤਾ, ਸ਼ੁਕਰਾਨਾ ਇਹਦੇ ਲਈ, ਸ਼ੁਕਰਾਨਾ ਅੱਜ ਇਹਦੇ ਲਈ, ਇਹ ਉਸ ਪ੍ਰਭੂ ਪਰਮਾਤਮਾ ਨੂੰ ਸਿਮਰਨਾ ਹੀ ਹੈ। ਹਾਂ, ਬੈਠ ਕੇ ਵੀ ਤੁਸੀਂ ਸਿਮਰਨ ਕਰ ਸਕਦੇ ਹੋ, ਇਕਾਂਤ ਵਿੱਚ ਬਹਿ ਕੇ ਉਸ ਨਾਲ ਗੱਲਾਂ ਕਰ ਸਕਦੇ ਹੋ, ਠੀਕ ਹੈ। ਉਦੋਂ ਤੁਹਾਡੀ ਜ਼ੁਬਾਨ, ਜਦੋਂ ਆਪਣੇ ਦਿਮਾਗ ਵਿੱਚ ਉਸ ਪਰਮਾਤਮਾ ਨਾਲ ਗੱਲ ਕਰੋਗੇ ਨਾ, ਤਾਂ ਤੁਹਾਡੀ ਜ਼ੁਬਾਨ ਕਿਸੇ ਚੀਜ਼ ਨੂੰ ਬਾਰ-ਬਾਰ ਰਿਪੀਟ ਨਹੀਂ ਕਰਦੀ। ਕੋਈ ਤੁਸੀਂ ਪਾਠ ਨਹੀਂ ਪੜ੍ਹਦੇ, ਉਦੋਂ ਉਸ ਪਰਮਾਤਮਾ ਨਾਲ ਸਿੱਧੀਆਂ ਗੱਲਾਂ ਹੁੰਦੀਆਂ। ਕੀ ਫਿਰ ਉਹ ਸਿਮਰਨਾ ਨਹੀਂ ਹੈ? ਠੀਕ ਹੈ। ਗੱਲ ਹੈ ਕਿ ਸਾਂਝ ਅਸੀਂ ਪਰਮਾਤਮਾ ਨਾਲ ਪਾਉਣੀ ਹੈ। ਕਈ ਵਾਰ ਜਿਵੇਂ ਮੈਂ ਤੁਹਾਡੇ ਨਾਲ ਗੱਲਾਂ ਕਰ ਰਿਹਾ, ਉਵੇਂ ਤੁਸੀਂ ਪਰਮਾਤਮਾ ਨਾਲ ਗੱਲਾਂ ਕਰੋ, ਉਹ ਤੁਹਾਡੇ ਸਿਮਰਨਾ ਹੀ ਹੈ। ਉਹ ਸ਼ੁਕਰਾਨਾ ਕਰਨਾ ਵੀ ਤੁਹਾਡਾ ਸਿਮਰਨ, ਉਹ ਤੁਹਾਡਾ ਜਪ ਹੈ, ਇਹ ਤੁਹਾਡਾ ਪਾਠ ਵੀ ਹੈ, ਤੁਹਾਡੀ ਬਾਣੀ ਵੀ ਹੈ, ਸਭ ਕੁਛ ਇਹ ਹੈ ਜੀ, ਠੀਕ ਹੈ। ਉਸ ਤੋਂ ਬਾਅਦ ਕਈ ਸਵਾਲ ਆਉਂਦੇ ਕਿ ਬਾਣੀ ਪੜ੍ਹਨ ਨਾਲ ਕੀ ਹੋ ਜਾਏਗਾ, ਬਾਣੀ ਪੜ੍ਹਨ ਨਾਲ ਕੀ ਮਿਲ ਜਾਏਗਾ, ਕਿ ਜੇ ਸਾਨੂੰ ਬਾਣੀ ਦੇ ਅਰਥ ਨਹੀਂ ਆਉਂਦੇ ਫਿਰ ਵੀ ਬਾਣੀ ਪੜ੍ਹਨੀ ਚਾਹੀਦੀ ਹੈ। ਬਾਣੀ ਪੜ੍ਹਨ ਦੇ ਨਾਲ ਕੀ ਹੋ ਜਾਏਗਾ ਜੀ? ਪਹਿਲਾਂ ਵੀ ਕੀ ਕਿਹਾ ਸੀਗਾ ਕਿ ਜਪੁ ਜੀ ਸਾਹਿਬ ਵਿੱਚ ਸ਼ਬਦ ਆਉਂਦਾ ਕਿ ਮੇਰਾ ਮਾਲਕ ਆ, ਮੈਂ ਕਿਹੜੇ ਬੋਲ ਬੋਲਾਂ ਜਿਹਦੇ ਨਾਲ ਤੂੰ ਮੈਨੂੰ ਪਿਆਰ ਕਰਨ ਲੱਗ ਜਾਵੇਂ। ਸਾਚਾ ਸਾਹਿਬ ਸਾਚ ਨਾਏ ਭਾਖਿਆ ਪਾਉ ਅਪਾਰ। ਚੌਥੀ ਪੌੜੀ ਹੈ ਜੀ, ਆਪਾਂ ਆਵਾਂਗੇ, ਕਿਉਂਕਿ ਗੱਲ ਇਹ ਹੈ ਜੀ, ਤੁਹਾਡਾ ਆਪਣਾ ਹੈ, ਮੇਰਾ ਆਪਣਾ। ਜੇ ਮੈਂ ਕੁਛ ਪੜ੍ਹੂੰਗਾ, ਪੜ੍ਹਨ ਦੇ ਨਾਲ ਮੇਰਾ ਦਿਮਾਗ ਦਾ ਜਿਹੜਾ ਖੇਤਰਫਲ ਵਧੇਗਾ। ਮੈਂ ਕਿਸੇ ਦੀ ਗੱਲਾਂ 'ਚ, ਸੁਣੀਆਂ ਸੁਣਾਈਆਂ ਗੱਲਾਂ 'ਚ ਨਹੀਂ ਆਵਾਂਗਾ। ਜੇ ਮੈਨੂੰ ਪੜ੍ਹਿਆ ਹੋਊਗਾ, ਮੈਂ ਸਮਝ ਕੇ ਆਪਣੀ ਜ਼ਿੰਦਗੀ ਜਿਉਂ ਸਕਦਾ। ਮੈਨੂੰ ਕੋਈ ਬਾਬਾ, ਕੋਈ ਮੈਨੂੰ ਪਖੰਡੀ ਇਹ ਨਹੀਂ ਕਹਿ ਸਕਦਾ, ਕੋਈ ਜੋਗੀ ਕਈ ਵਾਰ ਘਰੇ ਆ ਕੇ ਕਹਿ ਦਿੰਦੇ ਆ ਕਿ ਦਾਨ ਦੇ, ਆਹ ਕਰ, ਉਹ ਕਰ, ਨਹੀਂ ਅਸੀਂ ਭਸਮ ਕਰ ਦਾਂਗੇ, ਅਸੀਂ ਆਹ ਕਰ ਦਾਂਗੇ, ਅਸੀਂ ਉਹ ਕਰ ਦਾਂਗੇ। ਨਾ, ਮੇਰਾ Guru Nanak ਮੇਰੇ ਨਾਲ ਹੈ, ਮੇਰੇ ਯਾਰ ਮੇਰੇ ਨਾਲ ਹੈ, ਮੇਰਾ ਰੱਬ ਮੇਰੇ ਨਾਲ ਹੈ, ਮੈਂ ਕਿਸੇ ਤੋਂ ਡਰਾਂਗਾ ਨਹੀਂ। ਬਾਣੀ ਪੜ੍ਹੇਗਾ, ਮੈਨੂੰ ਸਮਝ ਆ ਜੂਗੀ ਕਿ ਕੀ ਮੈਂ ਪਖੰਡੀਆਂ ਦੇ ਜਾਣਾ ਜਾਂ ਮੈਂ ਘਰੇ ਬੈਠ ਕੇ ਹੀ ਆਪਣੇ ਅੰਦਰ ਹੀ, ਆਪਣੀ ਘਰਵਾਲੀ ਦੇ ਅੰਦਰ, ਆਪਣੇ ਭੈਣ ਭਰਾ ਦੇ ਅੰਦਰ, ਆਪਣੇ ਬੱਚਿਆਂ ਦੇ ਅੰਦਰ, ਆਪਣੇ ਮਾਂ ਪਿਓ ਦੇ ਅੰਦਰ, ਆਪਣੇ ਚਾਚੇ ਤਾਇਆਂ ਦੇ ਅੰਦਰ ਰੱਬ ਦੇਖਣਾ ਹੈ ਕਿ ਉਹਨਾਂ ਦੇ ਨਾਲ ਮੈਂ ਆਪਣੀ ਮਿੱਤਰਤਾ, ਪਿਆਰ ਵਧਾਉਣਾ ਹੈ, ਠੀਕ ਹੈ। ਇਹ ਗੁਰਬਾਣੀ ਪੜ੍ਹ ਕੇ ਸਮਝ ਪਏਗੀ। ਗੁਰਬਾਣੀ ਪੜ੍ਹਨ ਦੇ ਨਾਲ ਸਹਿਜ ਆ ਜਾਏਗਾ, ਪਰਮਾਤਮਾ ਨਾਲ ਗੱਲਾਂ ਕਰਨ ਦਾ ਢੰਗ ਤਰੀਕਾ ਮਿਲ ਜਾਏਗਾ। ਕਿਉਂਕਿ ਮੇਰੇ ਕੋਲ ਤਾਂ ਕੋਈ ਸ਼ਬਦ ਹੈ ਨਹੀਂ, ਮੈਂ ਪਰਮਾਤਮਾ ਨਾਲ ਕਿਵੇਂ ਗੱਲ ਕਰਾਂ।
ਜਦੋਂ ਮੈਂ ਕਹੂੰਗਾ ਸੁਣ ਮਨ ਮਿੱਤਰ ਪਿਆਰਿਆ, ਉਹ ਮੇਰੇ ਮਿੱਤਰ ਪਿਆਰਿਆ ਮਨਾ, ਮਿਲ ਵੇਲਾ ਹੈ ਇਹ, ਪ੍ਰਮਾਤਮਾ ਨੂੰ ਮਿਲਣ ਦਾ ਆ ਵੇਲਾ। ਜੇ ਕਹਾਂ ਮੇਰੇ ਮਾਲਕਾ, ਮੇਰੇ ਰੱਬ ਜੀ, ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਵੀ ਹੁਣ ਤੇਰੇ ਤੇ ਮੇਰੇ 'ਚ ਅੰਤਰ ਕੀ ਰਹਿ ਗਿਆ। ਉਸ ਤੋਂ ਪਹਿਲਾਂ, ਇਸ ਅਵਸਥਾ 'ਚ ਜਾਣ ਤੋਂ ਪਹਿਲਾਂ ਇਹ ਸਾਰੀਆਂ ਗੱਲਾਂ ਹੀ ਨੇ ਪਰਮਾਤਮਾ ਨਾਲ, ਇਹ ਗੁਰਬਾਣੀ ਵਿੱਚੋਂ ਹੀ ਮਿਲਣੀਆਂ ਨੇ। ਮੇਰੇ ਕੋਲ ਕੋਈ ਇਹੋ ਜਿਹੇ ਸ਼ਬਦ ਨਹੀਂ ਜਿਹਦੇ ਨਾਲ ਮੈਂ ਬੈਠ ਕੇ ਪਿਆ ਪਰਮਾਤਮਾ ਦਾ ਪਿਆਰ ਲੈ ਸਕਾਂ। ਗੁਰਬਾਣੀ ਸਾਰੀ ਦੀ ਸਾਰੀ ਸ਼ਬਦ ਨੇ, Guru Nanak ਦੇ ਸ਼ਬਦ ਨੇ, ਜਿਸ ਦੇ ਨਾਲ ਮੈਂ ਸਾਂਝ ਪਾ ਸਕਦਾ ਉਸ ਰੱਬ ਦੇ ਨਾਲ। ਇਸ ਲਈ ਗੁਰਬਾਣੀ ਪੜ੍ਹਨੀ ਜ਼ਰੂਰੀ ਹੈ, ਪਰ ਪੜ੍ਹਨਾ ਪਹਿਲਾ ਪੜਾਅ, ਉਸ ਤੋਂ ਬਾਅਦ ਸਮਝਣਾ ਦੂਸਰਾ। ਜੇ ਹੁਣ ਤੱਕ ਅਸੀਂ ਪੜ੍ਹਦੇ ਆਏ ਹਾਂ, ਕੋਸ਼ਿਸ਼ ਕਰੀਏ ਘੱਟ ਹੀ ਪੜ੍ਹ ਲਈਏ, ਜ਼ਰੂਰੀ ਨਹੀਂ ਕਿ ਸਾਰੀ ਪੜ੍ਹਨੀ ਹੈ, ਘੱਟ ਹੀ ਪੜ੍ਹ ਲਈਏ ਪਰ ਸਮਝ ਲਈਏ, ਠੀਕ ਹੈ। ਇਸ ਵਿੱਚ ਬਹੁਤ ਸਾਰੇ ਸਵਾਲਾਂ ਦੇ ਜਵਾਬ ਆਏ ਨੇ। ਫਿਰ ਤਿੰਨ ਜਿਹੜੇ ਮੁੱਖ ਪਹਿਲੂ ਨੇ ਕਿ ਪਹਿਲਾਂ ਗਾਉਣਾ ਪੈਣਾ, ਭਾਵ ਬਾਣੀ ਨੂੰ ਪੜ੍ਹਨਾ ਪੈਣਾ, ਗਾਉਣਾ ਪੈਣਾ, ਵੱਖ ਵੱਖ ਢੰਗ ਦੇ ਨਾਲ ਗਾ ਲਓ। ਗਾਉਣਾ ਜ਼ਰੂਰੀ, ਆਪਾਂ ਜਿਵੇਂ ਜਿਵੇਂ ਪੜ੍ਹਾਂਗੇ ਆਪਾਂ ਵੱਖ ਵੱਖ ਢੰਗਾਂ ਦੇ ਨਾਲ ਬਾਣੀ ਨੂੰ ਗਾ ਕੇ ਪੜ੍ਹਾਂਗੇ ਜੀ। ਉਸ ਤੋਂ ਬਾਅਦ ਸਮਝਣਾ, ਭਾਵ ਬੋਲੇ ਹੋਏ ਨੂੰ ਦਿਮਾਗ ਵਿੱਚ ਪਾ ਲੈਣਾ ਕਿ ਇਹਦੇ ਅਰਥ ਕੀ ਹੈ। ਅਰਥ ਤੋਂ ਬਾਅਦ ਮਨ ਰੱਖੀਏ ਭਾਉ, ਗਾਵੀਏ ਸੁਣੀਏ ਮਨ ਰੱਖੀਏ ਭਾਉ। ਇਹ ਜਪ ਦੇ ਜਿਹੜੇ ਤਿੰਨ ਰਹੱਸ ਨੇ, ਪਹਿਲਾਂ ਜਪ ਬੋਲਣਾ, ਫਿਰ ਉਸ ਨੂੰ ਸਮਝਣਾ, ਫਿਰ ਮਨ ਵਿੱਚ ਪਿਆਰ ਰੱਖਣਾ, ਮਨ ਵਿੱਚ ਵਸਾ ਲੈਣਾ, ਠੀਕ ਹੈ। ਇਹ ਤਿੰਨ ਅਰਥ ਇੱਥੇ ਸਮਝਾਏ ਗਏ ਨੇ। ਇਹ ਹਨ ਜੀ ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਜਿਹੜੇ ਚਾਰ ਪੇਜ ਨੇ ਇਸ ਕਿਤਾਬ, ਇਸ ਦੇ ਵਿੱਚ ਜਪ ਦੇ ਅਰਥ ਬੜੇ ਡੂੰਘੇ ਨੇ, ਬੜਾ ਕੁਛ ਲਿਖਿਆ ਹੈ, ਤੁਸੀਂ ਫਿਰ ਪੜ੍ਹ ਸਕਦੇ ਹੋ, ਆਪ ਸਮਝ ਸਕਦੇ ਹੋ। ਕੋਸ਼ਿਸ਼ ਇਹ ਕਰਨੀ ਹੈ, ਬੜੇ ਸਵਾਲਾਂ ਦੇ ਜਵਾਬ ਆਏ ਨੇ। ਜਪ ਨੂੰ ਜਦੋਂ ਤੁਸੀਂ ਡੂੰਘੇ ਨਾਲ ਜਾਓਗੇ, ਪ੍ਰਮਾਤਮਾ ਨਾਲ ਸਾਂਝ ਪਾਓਗੇ, ਆਪਣੇ ਆਪ ਜਿਹੜੇ ਅਰਥ ਨੇ ਤੁਹਾਨੂੰ ਹੋਰ ਡੂੰਘੇ ਦੀ ਡੂੰਘੇ ਸਮਝ ਆ ਜਾਣਗੇ। ਅੱਜ ਲਈ ਇੰਨਾ ਹੀ। Waheguru Ji Ka Khalsa, Waheguru Ji Ki Fateh ਜੀ।